ਇਹ ਕਹਿੰਦੇ ਵੀ ਇੰਨੇ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਉਹਦੇ ਵਿੱਚ ਸਾਨੂੰ ਦੱਸੋ ਵੀ ਖੇਤੀਬਾੜੀ ਮਹਿਕਮੇ ਦੀ ਕੀ ਰੇਸ਼ੋ ਆ। ਇਕਾਨਵੇਂ ਪਰਸੈਂਟ ਦਾ ਅੰਕੜਾ ਕੋਈ ਛੋਟਾ ਮੋਟਾ ਅੰਕੜਾ ਨਹੀਂ ਹੁੰਦਾ। ਜਦੋਂ ਅਸੀਂ ਇਹਨਾਂ ਦੇ ਮੰਤਰਾਲੇ ਨੂੰ ਪੁੱਛਦੇ ਹਾਂ ਜੀ ਮੰਡੀ ਬੋਰਡ ਦੀਆਂ ਪੋਸਟਾਂ, ਸਾਨੂੰ ਮੰਤਰਾਲਾ ਜਵਾਬ ਦਿੰਦਾ ਮੰਡੀ ਬੋਰਡ ਤਾਂ ਨਾਂ ਦਾ ਬੋਰਡ ਰਹਿ ਗਿਆ। ਸਿੱਖਿਆ ਮੰਤਰੀ ਕਹਿੰਦਾ ਆਪਦੇ ਮੁੱਖ ਮੰਤਰੀ ਨਾਲ ਗੱਲ ਕਰੋ, ਮੇਰੇ ਹੱਥ ਵੱਸ ਕੁਛ ਨਹੀਂ। ਕਿ ਤੁਹਾਡੇ ਕੋਲ, ਤੁਹਾਡੇ ਮੰਤਰਾਲੇ ਕੋਲ ਡਿਸੀਜਨ ਮੇਕਿੰਗ ਪਾਵਰ ਹੈ ਨਹੀਂ। ਜੇਕਰ ਤੁਸੀਂ ਇਹ ਚੀਜ਼ ਰੱਖਣੀ ਨਹੀਂ ਸੀ, ਤੁਸੀਂ ਆਪਣਾ ਬਿਰਤਾਂਤ ਇਸ ਤਰੀਕੇ ਨਾਲ ਹੀ ਸਿਰਜਣਾ ਸੀਗਾ, ਤਾਂ ਫਿਰ ਤੁਸੀਂ ਮੰਤਰਾਲਾ ਬਣਾਇਆ ਹੀ ਕਿਉਂ?
ਸਭ ਤੋਂ ਪਹਿਲਾਂ ਤਾਂ ਜੀ ਐਗਰੀਕਲਚਰ ਜਿਹੜੇ ਸਬ ਇੰਸਪੈਕਟਰ ਨੇ ਜੀ, ਉਹ ਬੇਸ ਲੈਵਲ ਦੀ ਇੱਕ ਪੋਸਟ ਹੈ। ਉਹ ਪਹਿਲੀ ਗੱਲ ਤਾਂ ਉਹ ਸਿੱਧਾ ਡਾਇਰੈਕਟ ਕੰਟੈਕਟ ਦੇ ਨਾਲ ਗੱਲਬਾਤ ਕਰਦੇ ਆ ਕਿਸਾਨਾਂ ਦੇ ਨਾਲ। ਉਹਦੇ ਵਿੱਚ ਜਿਹੜੀਆਂ ਆਪਣੇ ਕੋਲੇ ਇਕਤਾਲੀ ਪਰਸੈਂਟ ਪੋਸਟਾਂ ਖਾਲੀ ਪਈਆਂ, ਚਾਲੀ ਦੇ ਕਰੀਬ। ਕਿ ਮੰਡੀ ਬੋਰਡ ਦੇ ਵਿੱਚ ਜਿਹੜੀ ਮਾਰਕੀਟ ਸੈਕਟਰੀ ਦੀ ਪੋਸਟ ਹੈ ਉਹ ਇਕਾਨਵੇਂ ਪਰਸੈਂਟ ਖਾਲੀ ਨੇ। ਦੋ ਉੱਨੀ ਸੌ ਅਠਾਸੀ ਦੇ ਵਿੱਚ ਪੋਸਟਾਂ ਆਉਂਦੀਆਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਪੋਸਟਾਂ ਆਉਂਦੀਆਂ, ਤੇ ਜਦੋਂ ਦਾ ਦੋ ਹਜ਼ਾਰ ਗਿਆਰਾਂ ਨਿਕਲਦਾ ਤੇ ਸਾਡੇ ਕੋਲੇ ਮੰਡੀ ਬੋਰਡ ਦੇ ਵਿੱਚ ਇੱਕ ਵੀ ਪੋਸਟ ਨਹੀਂ ਆਈ।
ਭਗਵੰਤ ਸਿੰਘ ਮਾਨ ਤਾਂ ਕਹਿੰਦੇ ਇੰਨੇ ਹਜ਼ਾਰ ਨੌਕਰੀਆਂ, ਇੰਨਾ ਪ੍ਰਬੰਧ ਕਰਤਾ।
ਤੁਸੀਂ ਉਹ ਨੌਕਰੀਆਂ ਦੀ ਨਾ ਰੇਸ਼ੋ ਕੱਢ ਕੇ ਦੇਖੋ, ਉਹ ਨੌਕਰੀਆਂ ਦੇ ਵਿੱਚ ਖੇਤੀਬਾੜੀ ਮਹਿਕਮਾ ਕਿੱਥੇ ਸਟੈਂਡ ਕਰ ਰਿਹਾ। ਪੰਜਾਬ ਹੜ੍ਹਾਂ ਦੀ ਸਥਿਤੀ ਨਾਲ ਜੂਝਿਆ, ਸਾਨੂੰ ਪਤਾ ਕੀ ਹਾਲਾਤ ਬਣੇ, ਕਿੱਥੇ ਜੇ ਸਟਾ- ਸਰਕਾਰ ਨੇ ਸਟੈਂਡ ਲਿਆ। ਅੱਜ ਸਾਡੇ ਵਰਗੇ ਟੈਕਨੀਕਲ ਬੰਦਿਆਂ ਦੀ ਜ਼ਰੂਰਤ ਸੀਗੀ ਉੱਥੇ, ਜਿਹੜੇ ਮਿਹਨਤ ਦੇ ਨਾਲ ਤੇ ਦਿਮਾਗੀ ਤਰਤੀਬ ਨੂੰ ਲੈ ਕੇ ਕਿਸਾਨਾਂ ਨਾਲ ਖਲੋ ਸਕਦੇ ਸੀ। ਪਰ ਰੌਲਾ ਇਹ ਹੈ ਵੀ ਜਦੋਂ ਤੁਸੀਂ ਭਰਤੀ ਨਹੀਂ ਕਰ ਰਹੇ। ਮੁੱਖ ਮੰਤਰੀ ਨੇ ਆਖਿਆ ਜੀ ਨੌਵਾਂ ਪੀਰੀਅਡ ਹੁੰਦਾ ਸੀ, ਉਹ ਨੌਵਾਂ ਪੀਰੀਅਡ ਖੇਤੀਬਾੜੀ ਵਾਲਾ ਹੁਣ ਤੁਸੀਂ ਭੁੱਲ ਗਏ। ਸਾਨੂੰ ਤੁਸੀਂ ਖੇਤੀਬਾੜੀ ਮਾਸਟਰਾਂ ਦੀ ਉਹ ਇੱਕ ਜਿਹੜੀ ਇਹਨਾਂ ਨੇ ਉਦੋਂ ਫੇਮ ਚੱਲੀ ਸੀ ਆਮ ਆਦਮੀ ਪਾਰਟੀ ਦੀ, ਉਹ ਸਾਰਿਆਂ ਨੂੰ ਉਸ ਫੇਮ ਨੇ ਮਾਰਿਆ।
ਉਹਨਾਂ ਦੀ ਅਥਾਰਟੀਜ਼ ਕੋਲ ਜਾਂਦੇ ਹਾਂ ਕਿ ਹਾਂ, ਤੁਸੀਂ ਮਾਨ ਸਾਹਿਬ ਨਾਲ ਗੱਲ ਕਰੋ। ਜੇ ਅਸੀਂ ਭਗਵੰਤ ਮਾਨ ਸਾਹਿਬ ਨਾਲ ਹੀ ਗੱਲ ਕਰਨੀ ਹੈ ਤਾਂ ਫਿਰ ਇਹ ਅਥਾਰਟੀਆਂ ਬਣਾਈਆਂ ਹੀ ਕਿਉਂ ਗਈਆਂ? ਅਸੀਂ ਡਾਇਰੈਕਟ ਉਹਨਾਂ ਨੂੰ ਹੀ ਸਾਨੂੰ ਪਰਮਿਸ਼ਨ ਦਿੱਤੀ ਜਾਵੇ ਕਿ ਹਾਂ, ਅਸੀਂ ਉਹਨਾਂ ਨਾਲ ਗੱਲ ਕਰ ਸਕੀਏ। ਦਸ ਦਸ ਸਾਲ ਹੋ ਗਏ, ਸਾਡੇ ਪੋਸਟਾਂ ਨਹੀਂ ਆਈਆਂ, ਤਾਂ ਫਿਰ ਹੁਣ ਅਸੀਂ ਵੀ ਅੱਗੇ ਕੀ ਹੀ ਸੋਚੀਏ ਵੀ ਸਾਡੇ ਕੋਲ ਤਾਂ ਕੋਈ ਉਮੀਦ ਨਹੀਂ ਹੈ ਹੁਣ ਕਿ ਹਾਂ, ਸਰਕਾਰ ਖੇਤੀਬਾੜੀ ਲਈ ਕੁਛ ਨਹੀਂ ਕਰ ਰਹੀ, ਤਾਂ ਫਿਰ ਇਹੀ ਹੋ ਗਿਆ, ਪੰਜਾਬ 'ਚੋਂ ਖੇਤੀ ਖਤਮ ਕਰਨ ਵਾਲੀ ਗੱਲ ਹੀ ਹੈ।
ਕੋਈ ਤੁਹਾਡਾ ਸਾਥੀ, ਤੁਹਾਡਾ ਸੀਨੀਅਰ ਕੋਈ ਵੇਖਿਆ ਤੁਸੀਂ ਖੇਤੀਬਾੜੀ ਦਾ ਡਾਕਟਰ ਭਰਤੀ ਹੋਇਆ?
ਅਸੀਂ ਤੁਹਾਡੇ ਸਾਹਮਣੇ ਹੀ ਹੈ ਨਾ, ਮੇਰੇ ਮੇਰੇ ਤਾਂ ਕੋਈ ਜੂਨੀਅਰ ਸੀਨੀਅਰ ਲੱਗਿਆ ਨਹੀਂ, ਆਹ ਤੁਹਾਡੇ ਸਾਹਮਣੇ ਆ ਸਾਰੇ ਗਵਾਹ। ਤੁਹਾਡਾ ਕੋਈ ਜੂਨੀਅਰ ਸੀਨੀਅਰ ਖੇਤਾਂ ਦਾ ਮਾਸਟਰ ਲੱਗਿਆ ਤੇ ਤੁਸੀਂ ਦੱਸ ਦਿਓ, ਕਿਉਂਕਿ ਇਹ ਇੱਕ ਹਵਾਈ ਗੱਲ ਸੀ। ਹੁਣ ਦੀ ਜੇਕਰ ਗੱਲ ਕਰੀਏ, ਤਿੰਨ ਬੈਚ ਹੋਰ ਪਾਸ ਹੋ ਹੋ ਜਾਣਗੇ। ਜਦੋਂ ਨੂੰ ਹੁਣ ਪੋਸਟ ਆਊਗੀ, ਉਹ ਵੀ ਹਜੇ ਆਉਣੀ ਆ ਪਤਾ ਨਹੀਂ ਨਹੀਂ, ਜਦੋਂ ਹੁਣ ਆਊਗੀ ਤਾਂ ਉਹ ਦਸ ਹਜ਼ਾਰ ਤੋਂ ਟੱਪ ਜਾਣਾ ਜਿਹੜੇ ਭਰਨ ਵਾਲੇ ਬੱਚੇ ਆ, ਤੇ ਪੋਸਟ ਫੇਰ ਸਾਡੇ ਕੋਲੇ ਦੋ ਸੌ ਆ। ਜਿਹੜੇ ਹੜ੍ਹਾਂ ਦੀ ਆੜ ਦੇ ਵਿੱਚ ਜਿਹੜਾ ਆਪਾਂ ਆਪਣੇ ਕਿੰਨੇ ਸਰੋਤ ਜਿਹੜੇ ਆ ਮਿੱਟੀ ਦੇ, ਉਹ ਆਪਾਂ ਗਵਾ ਲਏ। ਪਰ ਇੱਥੇ ਹੀ ਹੁਣ ਇਹ ਸਾਡੀ ਜ਼ਿੰਮੇਵਾਰੀ ਬਣਦੀ ਸੀ, ਕਿਉਂਕਿ ਅਸੀਂ ਖੇਤੀਬਾੜੀ ਗ੍ਰੈਜੂਏਟ ਆ, ਉਹ ਟੈਕਨੀਕੈਲਿਟੀ ਸਾਡੇ ਕੋਲੇ ਹੈਗੀ ਆ, ਉਹ ਅਸੀਂ ਪੜ੍ਹੀ ਆ ਕਿੱਦਾਂ ਮਿੱਟੀ ਦੇ ਸੈਂਪਲ ਚੱਕਣੇ ਆ, ਫਿਰ ਉਹਨਾਂ ਦੀਆਂ ਅਮੈਂਡਮੈਂਟਸ ਅੱਗੇ ਕੀ ਹੋ ਸਕਦੀਆਂ। ਪਰ ਉਹ ਸਾਡੀ ਨੌਲੇਜ ਇਸ ਦਾਇਰੇ ਦੇ ਵਿੱਚ ਹੀ ਸਾਰੀ ਰਹਿ ਗਈ। ਅਸੀਂ ਇੱਥੇ ਧਰਨਿਆਂ ਤੇ ਬੈਠੇ ਰਹਿ ਗਏ। ਅਸੀਂ ਪਿੰਡਾਂ ਦੇ ਵਿੱਚ ਕੋਈ ਸਾਡੇ ਕੋਲੇ ਅਥਾਰਟੀ ਹੈ ਨਹੀਂ, ਕੋਈ ਰੁਜ਼ਗਾਰ ਬੇਸ ਤੇ ਹੈ ਨਹੀਂ ਵੀ ਅਸੀਂ ਉੱਥੇ ਜਾ ਕੇ ਚੈਕਿੰਗ ਕਰਕੇ ਉਹਨਾਂ ਨੂੰ ਆਪਦੇ ਵੱਲੋਂ ਕੋਈ ਰਿਕਮੈਂਡੇਸ਼ਨ ਦੇ ਸਕੀਏ।
ਸਾਡੇ ਸੀਨੀਅਰਸ ਨੇ ਜਿਨ੍ਹਾਂ ਨੇ ਐਮ ਐਸ ਸੀ ਕੀਤੀ ਹੈ, ਪੀ ਐਚ ਡੀ ਕੀਤੀ ਹੈ, ਜੇ ਉਹਨਾਂ ਦਾ ਹੀ ਹਜੇ ਤੱਕ ਕੁਛ ਨਹੀਂ ਬਣ ਰਿਹਾ ਤਾਂ ਸਾਡਾ ਕਿੱਥੋਂ ਹੀ ਬਣੇਗਾ।
ਅਸੀਂ ਇਸ ਵਕਤ ਲੁਧਿਆਣਾ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਹਾਂ, ਜਿੱਥੇ ਇੱਕ ਪੱਕਾ ਧਰਨਾ ਚੱਲ ਰਿਹਾ ਪੰਜਾਬ ਸਰਕਾਰ ਖਿਲਾਫ। ਉਹ ਧਰਨਾ ਚੱਲ ਰਿਹਾ ਬੇਰੁਜ਼ਗਾਰੀ ਦੇ ਵਿਰੁੱਧ। ਜਿਹੜੇ ਇੱਥੋਂ ਵਿਦਿਆਰਥੀ ਪੜ੍ਹ ਜਾਂਦੇ ਆ, ਯੋਗਤਾ ਹਾਸਲ ਕਰ ਜਾਂਦੇ ਆ, ਬਾਹਰ ਜਾ ਕੇ ਉਹਨਾਂ ਲਈ ਕੋਈ ਭਵਿੱਖ ਨਹੀਂ, ਜਿਹਦੇ ਚੱਲਦਿਆਂ ਖੇਤੀਬਾੜੀ ਵਿਦਿਆਰਥੀ ਐਸੋਸੀਏਸ਼ਨ ਪੰਜਾਬ ਵੱਲੋਂ ਧਰਨਾ ਦਿੱਤਾ ਜਾ ਰਿਹਾ। ਮੰਗਾਂ ਕੀ ਨੇ, ਵਜ੍ਹਾ ਕੀ ਹੈ, ਕਿਹੜੇ ਰੁਜ਼ਗਾਰ ਸਰਕਾਰਾਂ ਨੇ ਇਹਨਾਂ ਦੇ ਖੋਹ ਲਏ ਹੈ, ਕਿੰਨੇ ਕੁ ਰੁਜ਼ਗਾਰ ਖੇਤੀਬਾੜੀ ਨਾਲ ਸੰਬੰਧਿਤ ਬਚੇ ਹੈ? ਹਾਲਾਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਪੰਜਾਹ ਪਰਸੈਂਟ ਤੋਂ ਉੱਪਰ ਆਬਾਦੀ ਇਹਦੀ ਜਿਹੜੀ ਹੈ ਉਹ ਖੇਤੀ ਤੇ ਡਿਪੈਂਡ ਹੈ, ਪਰ ਇਸ ਦੇ ਬਾਵਜੂਦ ਵੀ ਇੱਥੇ ਜਿਹੜੇ ਖੇਤੀਬਾੜੀ ਦੇ ਵਿਦਿਆਰਥੀ ਹੈ ਉਹਨਾਂ ਦਾ ਇਹ ਹਾਲ ਕਿਉਂ ਹੈ? ਤੇ ਉਸ ਤੋਂ ਅੱਗੇ ਜਿਹੜੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਹੋਣ ਕਿ ਮੈਂ ਖੇਤਾਂ ਦੇ ਡਾਕਟਰ ਰੱਖਣੇ ਆ, ਜਿਹੜੇ ਆ ਕੇ ਦੱਸਣ ਕਿ ਕਿਹੜੀ ਬਿਮਾਰੀ ਆ, ਉਹ ਪਹਿਲਾਂ ਇਲਾਜ ਹੋਵੇ, ਤਾਂ ਕੀ ਇਹ ਇਹਨਾਂ ਚੋਂ ਕੋਈ ਖੇਤਾਂ ਦੇ ਡਾਕਟਰ ਬਣੇ ਆ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਪਹਿਲਾਂ ਸ਼ੁਰੂਆਤ ਕਰਦੇ ਹਾਂ, ਕਿਉਂ ਇੱਥੇ ਪੱਕਾ ਧਰਨਾ ਦੇਣਾ ਪਿਆ? ਤੁਸੀਂ ਤਾਂ ਵਿਦਿਆਰਥੀ ਹੋ ਮਤਲਬ ਧਰਨਾ ਦਿੰਦੇ ਹੈਗੇ ਜਿਹੜੇ ਬਾਅਦ ਚ ਜਿਹੜੀਆਂ ਕਲਾਸ ਕਰ ਜਾਂਦੇ ਆ ਆਪਦੀ, ਜਿਹੜੇ ਕੋਰਸ ਕਰ ਜਾਂਦੇ ਆ, ਉਸ ਤੋਂ ਬਾਅਦ ਨੌਕਰੀਆਂ ਲਈ ਤੁਸੀਂ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਹੀ ਧਰਨਾ ਸ਼ੁਰੂ ਕਰਤਾ।
ਜੀ, ਜੀ। ਪਹਿਲਾਂ ਤਾਂ ਜੀ ਜਿੱਥੇ ਆਪਾਂ ਗੇਟ ਨੰਬਰ ਇੱਕ ਯੂਨੀਵਰਸਿਟੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਜਿਹੜਾ ਸਾਡੀ ਯੂਨੀਵਰਸਿਟੀ ਦੇ ਸਿਰ ਇਹ ਸਿਰ ਹੈ ਕਿ ਸਾਡੀ ਯੂਨੀਵਰਸਿਟੀ ਚਾਹੇ ਹਰੀ ਕ੍ਰਾਂਤੀ ਤੋਂ ਲਾ ਲੇ ਚਾਹੇ ਹੁਣ ਤੱਕ N I R F ranking ਪਹਿਲੇ ਨੰਬਰ ਦੀ ਯੂਨੀਵਰਸਿਟੀ ਸਾਡੇ ਕੋਲ ਇਹ ਰਹੀ ਹੈ। ਪਰ ਤਰਾਸਦੀ ਸਾਡੇ ਲਈ ਇਹ ਹੈ, ਭਾਵੇਂ ਅਸੀਂ ਅਗਰੇਰੀਅਨ ਸਟੇਟ ਦੇ ਵਾਸੀ ਹਾਂ, ਜ਼ਿਮੀਂਦਾਰ ਘਰਾਂ ਘਰਾਂ ਦੇ ਵਿੱਚੋਂ ਅਸੀਂ ਆਏ ਹਾਂ, ਇੱਥੇ ਐਡਮਿਸ਼ਨ ਲੈਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇੱਥੇ ਐਡਮਿਸ਼ਨ ਲੈਣ ਵਾਸਤੇ ਹੀ ਪਹਿਲੀ ਗੱਲ ਤਾਂ ਇੱਕ ਬਹੁਤ ਇੱਕ ਕੰਪਲੈਕਸ ਪ੍ਰੋਸੀਜਰ ਹੈ, ਇੱਕ ਤੁਸੀਂ ਟੈਸਟ ਕਲੀਅਰ ਕਰਦੇ ਹੋ, ਉਸ ਤੋਂ ਬਾਅਦ ਇੱਥੋਂ ਦੀ ਜਿਹੜੀ ਪੜ੍ਹਾਈ ਹੈ ਉਹ ਕਰਿਕੂਲਮ ਬਹੁਤ ਟਫ ਹੈ, ਉਹੀ ਇਹਨੂੰ ਰੈਂਕ ਵਨ ਤੇ ਲੈ ਕੇ ਜਾਂਦਾ। ਪਰ ਤਰਾਸਦੀ ਇਹ ਹੈ ਵੀ ਇੰਨਾ ਕੁਝ ਪੜ੍ਹ ਕੇ, ਇੰਨੇ ਪ੍ਰੈਕਟੀਕਲ ਲਾ ਕੇ ਵੀ ਅਸੀਂ ਇੱਥੋਂ ਦੇ ਵਿਦਿਆਰਥੀ ਹਾਂ, ਸਾਰੇ ਸਿੱਖਿਆਰਥੀ ਹਾਂ, ਪਰ ਸਾਨੂੰ ਧਰਨੇ ਲਾਉਣ ਦੇ ਉੱਤੇ ਮਜਬੂਰ ਕੀਤਾ ਜਾ ਰਿਹਾ ਸਰਕਾਰ ਦੇ ਵਜੋਂ। ਉਹ ਕਿਉਂ? ਕਿਉਂਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਓਵਰਆਲ ਜਿਹੜੀਆਂ ਸੱਤਰ ਪਰਸੈਂਟ ਅਸਾਮੀਆਂ ਖਾਲੀ ਪਈਆਂ ਨੇਗੀਆਂ ਵੱਖ-ਵੱਖ ਮਹਿਕਮਿਆਂ ਦੇ ਵਿੱਚ। ਹੁਣ ਪੰਜਾਬ ਦੇ ਜਿਹੜੇ ਹਾਲਾਤ ਸੀ, ਆਪਾਂ ਉਹਨਾਂ ਬਾਰੇ ਵੀ ਕੋਈ ਸਾਰੇ ਜਾਣੇ ਵਾਕਿਫ ਹੈਗੇ ਆ ਕਿ ਕਿਸ ਤਰ੍ਹਾਂ ਆਪਾਂ ਜਿਹੜਾ ਫਲੱਡ ਦੇ ਜਿਹੜੀ ਹੜ੍ਹ ਦੇ ਜਿਹੜੇ ਹੜ੍ਹਾਂ ਦੀ ਆੜ ਦੇ ਵਿੱਚ ਜਿਹੜਾ ਆਪਾਂ ਆਪਣੇ ਕਿੰਨੇ ਸਰੋਤ ਜਿਹੜੇ ਆ ਮਿੱਟੀ ਦੇ ਉਹ ਆਪਾਂ ਗਵਾ ਲਏ। ਪਰ ਇੱਥੇ ਹੀ ਹੁਣ ਇਹ ਸਾਡੀ ਜ਼ਿੰਮੇਵਾਰੀ ਬਣਦੀ ਸੀ, ਕਿਉਂਕਿ ਅਸੀਂ ਖੇਤੀਬਾੜੀ ਗ੍ਰੈਜੂਏਟ ਆ, ਉਹ ਟੈਕਨੀਕੈਲਿਟੀ ਸਾਡੇ ਕੋਲੇ ਹੈਗੀ ਆ, ਉਹ ਅਸੀਂ ਪੜ੍ਹੀ ਹੈ ਕਿੱਦਾਂ ਮਿੱਟੀ ਦੇ ਸੈਂਪਲ ਚੱਕਣੇ ਆ, ਫਿਰ ਉਹਨਾਂ ਦੀਆਂ ਅਮੈਂਡਮੈਂਟਸ ਅੱਗੇ ਕੀ ਹੋ ਸਕਦੀਆਂ। ਪਰ ਉਹ ਸਾਡੀ ਨੌਲੇਜ ਇਸ ਦਾਇਰੇ ਦੇ ਵਿੱਚ ਹੀ ਸਾਰੀ ਰਹਿ ਗਈ। ਅਸੀਂ ਇੱਥੇ ਧਰਨਿਆਂ ਤੇ ਬੈਠੇ ਰਹਿ ਗਏ। ਅਸੀਂ ਪਿੰਡਾਂ ਦੇ ਵਿੱਚ ਕੋਈ ਸਾਡੇ ਕੋਲ ਇਹ ਅਥਾਰਟੀ ਹੈ ਨਹੀਂ, ਕੋਈ ਰੁਜ਼ਗਾਰ ਬੇਸ ਤੇ ਹੈ ਨਹੀਂ ਵੀ ਅਸੀਂ ਉੱਥੇ ਜਾ ਕੇ ਚੈਕਿੰਗ ਕਰਕੇ ਉਹਨਾਂ ਨੂੰ ਆਪਦੇ ਵੱਲੋਂ ਕੋਈ ਰਿਕਮੈਂਡੇਸ਼ਨ ਦੇ ਸਕੀਏ। ਇਸ ਲਈ ਵੀ ਇਹ ਅਸੀਂ ਉਦਾਸ ਹਾਂ ਇਸ ਗੱਲ ਤੇ ਵੀ। ਜੀ।
ਅੱਛਾ, ਤੁਸੀਂ ਇਹ ਚੀਜ਼ ਕਿੰਨੀਆਂ ਪੋਸਟਾਂ ਪੰਜਾਬ ਦੇ ਵਿੱਚ, ਤੁਸੀਂ ਕਿਹਾ ਸੱਤਰ ਪਰਸੈਂਟ, ਕਿਹੜੇ ਕਿਹੜੇ ਮਹਿਕਮੇ ਆ, ਉਹ 'ਚ ਕਿਸ ਕਿਸ ਤਰੀਕੇ ਨਾਲ ਪੋਸਟਾਂ ਖਾਲੀ ਪਈਆਂ?
ਸਭ ਤੋਂ ਪਹਿਲਾਂ ਤਾਂ ਜੀ ਐਗਰੀਕਲਚਰ ਜਿਹੜੇ ਸਬ ਇੰਸਪੈਕਟਰ ਨੇ ਜੀ, ਉਹ ਬੇਸ ਲੈਵਲ ਦੀ ਇੱਕ ਪੋਸਟ ਹੈ। ਉਹ ਪਹਿਲੀ ਗੱਲ ਤਾਂ ਉਹ ਸਿੱਧਾ ਡਾਇਰੈਕਟ ਕੰਟੈਕਟ ਦੇ ਨਾਲ ਗੱਲਬਾਤ ਕਰਦੇ ਆ ਕਿਸਾਨਾਂ ਦੇ ਨਾਲ। ਉਹਦੇ ਵਿੱਚ ਜਿਹੜੀਆਂ ਆਪਣੇ ਕੋਲੇ ਇਕਤਾਲੀ ਪਰਸੈਂਟ ਪੋਸਟਾਂ ਖਾਲੀ ਪਈਆਂ, ਚਾਲੀ ਦੇ ਕਰੀਬ। ਉਸ ਤੋਂ ਬਾਅਦ A D O, agricultural development officer, A class post ਹੈ ਜੀ ਇਹ, ਇਹਦੇ ਵਿੱਚ ਵੀ ਚਾਲੀ ਪਰਸੈਂਟ ਦੇ ਕਰੀਬ ਜਿਹੜੀਆਂ ਪੋਸਟਾਂ ਖਾਲੀ ਪਈਆਂ। ਤੇ ਤੁਹਾਨੂੰ ਹੈਰਾਨੀ ਹੋਊਗੀ ਇਹ ਸੁਣ ਕੇ ਕਿ ਮੰਡੀ ਬੋਰਡ ਦੇ ਵਿੱਚ ਜਿਹੜੀ ਮਾਰਕੀਟ ਸੈਕਟਰੀ ਦੀ ਪੋਸਟ ਹੈ ਉਹ ਇਕਾਨਵੇਂ ਪਰਸੈਂਟ ਖਾਲੀ ਨੇ।
ਦੋ ਉੱਨੀ ਸੌ ਅਠਾਸੀ ਦੇ ਵਿੱਚ ਪੋਸਟਾਂ ਆਉਂਦੀਆਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਪੋਸਟਾਂ ਆਉਂਦੀਆਂ, ਤੇ ਜਦੋਂ ਦਾ ਦੋ ਹਜ਼ਾਰ ਗਿਆਰਾਂ ਨਿਕਲਦਾ ਤੇ ਸਾਡੇ ਕੋਲੇ ਮੰਡੀ ਬੋਰਡ ਦੇ ਵਿੱਚ ਇੱਕ ਵੀ ਪੋਸਟ ਨਹੀਂ ਆਈ ਤੇ ਪੋਸਟਾਂ ਖਾਲੀ ਦੇਖੋ ਇਕਾਨਵੇਂ ਪਰਸੈਂਟ। ਹੋਰ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਪੋਸਟ ਆਉਂਦੀ ਹੈ, ਡੇਢ ਸੌ ਦੋ ਸੌ ਪੋਸਟ ਆਉਂਦੀ ਹੈ ਤੇ ਭਰਨ ਵਾਲਾ ਹੁੰਦਾ ਸੱਤ ਹਜ਼ਾਰ ਜਵਾਕ, ਅੱਠ ਹਜ਼ਾਰ। ਉਹਦਾ ਚਲੋ ਤਿੰਨ ਸਾਲ ਪਹਿਲਾਂ ਦਾ ਇੱਕ ਮੰਜ਼ਰ ਆ, ਹੁਣ ਦੀ ਜੇਕਰ ਗੱਲ ਕਰੀਏ ਤਿੰਨ ਬੈਚ ਹੋਰ ਪਾਸ ਹੋ ਹੋ ਜਾਣਗੇ। ਜਦੋਂ ਨੂੰ ਹੁਣ ਪੋਸਟ ਆਊਗੀ, ਉਹ ਵੀ ਹਜੇ ਆਉਣੀ ਆ ਪਤਾ ਨਹੀਂ ਨਹੀਂ, ਜਦੋਂ ਹੁਣ ਆਊਗੀ ਤਾਂ ਉਹ ਦਸ ਹਜ਼ਾਰ ਤੋਂ ਟੱਪ ਜਾਣਾ ਜਿਹੜੇ ਭਰਨ ਵਾਲੇ ਬੱਚੇ ਆ, ਤੇ ਪੋਸਟ ਫੇਰ ਸਾਡੇ ਕੋਲੇ ਦੋ ਸੌ ਆ। ਮਤਲਬ ਇੱਕ ਹਾਸੋਹੀਣੀ ਰੇਸ਼ੋ ਆ ਅਸੀਂ ਦੇਖੀਏ ਤਾਂ ਵੀ ਕੌਣ ਉਹਦੇ ਤੇ ਕਿੰਨੇ ਕੁ ਲੱਗਣਗੇ, ਜਿਹਨੇ ਲੱਗ ਵੀ ਗਏ ਉਹ ਵੀ ਇੱਕ ਪ੍ਰੋਸੀਜਰ ਐਡਾ ਲੰਮਾ ਦੋ ਤਿੰਨ ਸਾਲ ਊਂ ਲਾ ਲਾ ਦਿੰਦੀ ਹੈ ਸਰਕਾਰ, ਫਿਰ ਉਸ ਤੋਂ ਬਾਅਦ ਸਾਡੀ ਵਾਰੀ ਆਊਗੀ। ਤਾਂ ਮਤਲਬ ਹਰ ਪਾਸਿਓਂ ਅਸੀਂ ਇਹ ਜਿਹੜੀ ਮਾਰ ਝੱਲ ਰਹੇ ਹਾਂਗੇ ਜੀ।
ਫਿਰ ਇਹ ਫੈਸਲਾ ਕਿਵੇਂ ਲਿਆ ਤੁਸੀਂ ਵਿਦਿਆਰਥੀ ਹੋ ਕੇ ਇਸ ਤਰੀਕੇ ਦੇ ਨਾਲ ਧਰਨਾ ਲਾਉਣ ਦਾ ਕਿ ਨੌਕਰੀਆਂ ਲਈ ਹੁਣ ਆਪਾਂ ਨੂੰ ਇਹ ਇਹ ਰਾਹ ਤੁਰਨਾ ਪੈਣਾ, ਇਹ ਇਹ ਫੈਸਲਾ ਕਿਵੇਂ ਲਿਆ?
ਜੀ? ਜਿਹੜੀ ਸਾਡੀ association agriculture student association Punjab ਏਸੈਪ ਦੇ ਨਾਮ ਦੇ ਉੱਤੋਂ, ਇਹ ਗੱਲ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਉੱਥੋਂ ਸ਼ੁਰੂ ਕੀਤੀ ਸੀ ਜਦੋਂ ਸਕੂਲਾਂ ਦੇ ਵਿੱਚ ਅਸੀਂ ਵਿਸ਼ਾ ਲਾਜ਼ਮੀ ਕਰਨ ਦਾ ਮੁੱਦਾ ਚੁੱਕਿਆ ਸੀ। ਆਲਦੋ ਇਹ ਇੱਕ ਬਹੁਤ ਸੋਸ਼ਲ ਚੀਜ਼ ਹੈ, ਜੇ ਆਪਾਂ ਸਕੂਲਾਂ ਦੇ ਵਿੱਚ ਫਾਊਂਡੇਸ਼ਨ ਤੌਰ ਦੇ ਉੱਤੇ ਬੱਚਿਆਂ ਨੂੰ ਇਹ ਵਿਸ਼ਾ ਪੜ੍ਹਾਇਆ ਜਾ ਰਿਹਾ ਤਾਂ ਉਹਨਾਂ ਦੀ ਬਿਰਤੀ ਵੀ ਉਸ ਹਿਸਾਬ ਨਾਲ ਡਿਵੈਲਪ ਹੋਊਗੀ ਵੀ ਉਹਨਾਂ ਨੂੰ ਇਹ ਪਤਾ ਹੋਊਗਾ ਵੀ ਅਸੀਂ ਅੱਗੇ ਬੀਐਸਸੀ ਐਗਰੀਕਲਚਰ ਕਰਨੀ ਹੈ ਜਾਂ ਨਹੀਂ ਕਰਨੀ। ਉਸ ਤੋਂ ਵੀ ਵੱਡੀ ਗੱਲ, ਜਿਹੜੇ ਸਹਾਇਕ ਧੰਦੇ ਦੀ ਆਪਾਂ ਗੱਲ ਕਰੀਏ, ਹੁਣ ਸਰਕਾਰ ਕਹਿੰਦੀ ਹੈ ਵੀ ਬਾਹਰ ਨਾ ਜਾਓ, ਮਾਈਗ੍ਰੇਟ ਨਾ ਕਰੋ, ਤੁਸੀਂ ਇੱਥੇ ਸਹਾਇਕ ਧੰਦੇ ਅਪਣਾ ਲਓ। ਹੁਣ ਉਹ ਸਹਾਇਕ ਧੰਦੇ ਉਹ ਕਰਿਕੂਲਮ ਦੇ ਵਿੱਚ ਸੀ, ਉਹ ਐਗਰੀਕਲਚਰ ਦਾ ਜਿਹੜਾ ਉਹ ਪੜ੍ਹਾਇਆ ਜਾ ਰਿਹਾ ਸੀ ਕਿ ਮੱਛੀ ਪਾਲਣ ਕਿਵੇਂ ਕਰਨਾ, ਮੁਰਗੀ ਪਾਲਣ ਕਿਵੇਂ ਕਰਨਾ, ਉੱਥੋਂ ਇੱਕ ਰੁਜ਼ਗਾਰ ਸੈੱਟ ਹੋ ਸਕਦਾ ਸੀਗਾ। ਇੱਕ ਤਾਂ ਇਹ ਗੱਲ ਹੈ, ਤੇ ਦੂਸਰਾ ਜਿਹੜਾ ਹੁਣ ਸਰਕਾਰ ਪੁਰਜੋਰ ਜਿਹੜੀ ਆ ਡਿਵਰਸੀਫਿਕੇਸ਼ਨ ਦੀ ਗੱਲ ਕਰਦੀ ਹੈ ਵੀ ਪਾਣੀ ਥੱਲੇ ਜਾ ਰਿਹਾ, ਆਪਾਂ ਨੂੰ ਸ਼ਿਫਟ ਕਰਨ ਦੀ ਲੋੜ ਆ, ਆਪਾਂ ਨੂੰ ਫੇਰ ਨਰਮਾ ਰਿਵਾਈਵ ਕਰਨ ਦੀ ਲੋੜ ਆ। ਹੁਣ ਜੇ ਉਹੀ ਬਿਰਤੀ ਮਤਲਬ ਇੱਕ ਬੱਚਾ ਸਕੂਲ ਦੇ ਵਿੱਚ ਪੜ੍ਹ ਰਿਹਾ, ਫਾਊਂਡੇਸ਼ਨ ਉਹਦੀ ਇਸ ਤਰ੍ਹਾਂ ਦੀ ਬਣ ਰਹੀ ਹੈ, ਤਾਂ ਉੱਥੇ ਵੀ ਕਿਤੇ ਨਾ ਕਿਤੇ ਮਦਦ ਹੋ ਸਕਦੀ ਸੀ ਉਹਨਾਂ ਘਰਾਂ ਦੇ ਵਿੱਚ ਵੀ ਜੇ ਵਿਸ਼ਾ ਲਾਜ਼ਮੀ ਹੁੰਦਾ। ਅਸੀਂ ਉਸ ਗਠਨ ਦੇ ਵਿੱਚੋਂ ਉਸ ਇੱਕ ਇਸ਼ੂ ਨੂੰ ਲੈ ਕੇ ਇਹਦਾ ਨਿਰਮਾਣ ਕੀਤਾ ਸੀ। ਉਹਦੇ ਲਈ ਵੀ ਅਸੀਂ ਉਦੋਂ ਧਰਨਾ ਲਾਇਆ ਸੀ, ਸਾਨੂੰ ਮੀਟਿੰਗਸ ਵੀ ਮਿਲੀਆਂ, ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਾਲ ਵੀ ਰਾਬਤੇ 'ਚ ਰਹੇ ਕਿ ਕੀ ਇਹ ਦਿੱਕਤ ਆ ਰਹੀ ਹੈ, ਕਿਉਂ ਇਹ ਦਿੱਕਤ ਆ ਰਹੀ ਹੈ ਵੀ ਸਕੂਲਾਂ ਦੇ ਵਿੱਚ ਬੱਚੇ ਹੁਣ ਵੀ ਪੜ੍ਹ ਰਹੇ ਆ। ਦੋ ਹਜ਼ਾਰ ਪੱਚੀ ਦਾ ਜਿਹੜਾ ਹੁਣ ਮਾਰਚ ਦੇ ਵਿੱਚ ਜਿਹੜਾ ਡਾਟਾ ਉਹ ਵੀ ਸਾਡੇ ਕੋਲ ਆ ਜਾਣਾ, ਉਦੋਂ ਵੀ ਬੱਚਿਆਂ ਨੇ ਐਗਰੀਕਲਚਰ ਵਿਸ਼ਾ ਪੜ੍ਹਿਆ, ਪਰ ਉਹਨਾਂ ਨੂੰ ਪੜ੍ਹਾਉਣ ਵਾਲੇ ਐਸ ਐਸ ਟੀ ਦੇ ਮਾਸਟਰ ਨੇ ਜਾਂ ਕੋਈ ਸੋਸ਼ਲ ਸਾਇੰਸ ਹੋਰ ਕੋਈ ਸਾਇੰਸ ਦੇ ਮੈਥ ਦੇ ਉਹ ਪੜ੍ਹਾ ਰਹੇ ਨੇਗੇ। ਮਤਲਬ ਗ੍ਰੈਜੂਏਟਸ ਹੈਗੇ ਨੇ ਇੱਥੇ ਉਹਨਾਂ ਨੂੰ ਪੜ੍ਹਾਉਣ ਵਾਲੇ, ਪਰ ਉਹ ਇੱਕ ਪੋਸਟ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ ਆ ਖਤਮ ਕਰ ਦਿੱਤੀ ਗਈ ਸੀ। ਤਾਂ ਅਸੀਂ ਉਹ ਇੱਕ ਮੁਹਿੰਮ ਉਦੋਂ ਚਲਾਈ ਸੀ। ਤੇ ਹੁਣ ਕਿਉਂਕਿ ਸਾਰੇ ਮਹਿਕਮੇ ਖਾਲੀ ਆ ਤੇ ਗ੍ਰੈਜੂਏਟਸ ਵੱਧ ਰਹੇ ਆ, ਬੇਰੁਜ਼ਗਾਰੀ ਵੱਧ ਰਹੀ ਆ, ਤਾਂ ਫਿਰ ਸਾਨੂੰ ਇਹ ਨੌਬਤ ਆਈ, ਕਿਉਂਕਿ ਸਾਡੇ ਮਨ ਦੇ ਵਿੱਚ ਹੀ ਇਹ ਗੱਲ ਬਣ ਚੁੱਕੀ ਹੈ ਕਿ ਧਰਨੇ ਤੋਂ ਬਿਨਾਂ ਪੋਸਟ ਨਹੀਂ ਆਉਣੀ, ਸਾਡੇ ਸੈਕਟਰ ਦੀ ਤਾਂ ਜਮ੍ਹਾਂ ਵੀ ਨਹੀਂ ਆਉਣੀ। ਤਾਂ ਇਸ ਲਈ ਅਸੀਂ ਸਾਡਾ ਅੱਜ ਪੰਜਵਾਂ ਦਿਨ ਆ, ਇੱਥੇ ਮੇਲੇ ਤੋਂ ਪਹਿਲਾਂ ਅਸੀਂ ਧਰਨਾ ਲਾਇਆ। ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਜਿਹੜਾ ਧਰਨੇ ਦਾ ਆਗਾਜ਼ ਕੀਤਾ। ਅਸੀਂ ਇੱਥੇ ਬਹਿ ਕੇ ਆਹੀ ਜਗ੍ਹਾ ਦੇ ਉੱਤੇ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਸਾਰਿਆਂ ਨੂੰ ਦੱਸੀਆਂ, ਕਿਸਾਨਾਂ ਨਾਲ ਵੀ ਉਹ ਵੀ ਸਾਡੀ ਹਮਾਇਤ ਕਰਕੇ ਗਏ ਆ। ਸੋ ਇਸ ਤਰ੍ਹਾਂ ਜੀ ਇਹ ਸ਼ੁਰੂ ਹੋਇਆ।
ਤੁਸੀਂ ਇਹ ਗੱਲ ਕਹਿ ਰਹੇ ਹੋ, ਇਹ ਸਰਕਾਰ ਜਦੋਂ ਸੱਤਾ 'ਚ ਆਈ ਹੈ ਤਾਂ ਕਹਿੰਦੇ ਸੀ ਖੇਤੀਬਾੜੀ ਦੇ ਡਾਕਟਰ ਰੱਖਣੇ ਆ, ਜਿਹੜੇ ਪਿੰਡਾਂ 'ਚ ਜਾਇਆ ਕਰਨਗੇ, ਦੱਸਿਆ ਕਰਨਗੇ ਕਿਹੜੀ ਬਿਮਾਰੀ ਪੈ ਗਈ, ਉਹਦਾ ਪਹਿਲਾਂ ਇਲਾਜ, ਉਹ ਹਰ ਇੱਕ ਚੀਜ਼ ਤੇ ਨਿਗਾਹ ਰੱਖਣਗੇ। ਕੋਈ ਤੁਹਾਡਾ ਸਾਥੀ, ਤੁਹਾਡਾ ਸੀਨੀਅਰ ਕੋਈ ਵੇਖਿਆ ਤੁਸੀਂ ਖੇਤੀਬਾੜੀ ਦਾ ਡਾਕਟਰ ਭਰਤੀ ਹੋਇਆ?
ਜੀ, ਪਹਿਲਾਂ ਤਾਂ ਥੋੜ੍ਹਾ ਜਿਹਾ ਠੀਕ ਕਰਦੇ ਹਾਂ ਤੁਹਾਨੂੰ ਮੈਂ, ਖੇਤਾਂ ਦੇ ਮਾਸਟਰ ਕਹਿੰਦੇ ਸੀ ਤੇ ਜੀ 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 ਤੇ ਉਹਨਾਂ ਦੀ ਵਰਡਿੰਗ ਸੀ ਇੱਕ ਪਿੰਡ ਦੇ ਵਿੱਚ ਇੱਕ, ਜੇ ਵੱਡਾ ਪਿੰਡ ਆ ਤਾਂ ਦੋ, ਦੋ ਨਹੀਂ ਤਾਂ ਤਿੰਨ।
ਸੌਰੀ, ਮਾਫੀ ਚਾਹਣਾ, ਮਾਸਟਰ। ਹਾਂ, ਦੋ। ਹੂੰ
ਇਹ ਉਹਨਾਂ ਦੀ ਵਰਡਿੰਗ ਸੀ। ਇਹ ਤੁਸੀਂ ਕਲਿੱਪ ਭਾਵੇਂ ਵਿੱਚ ਚਲਾ ਦਿਓ, ਸੇਮ ਉਹਨਾਂ ਨੇ ਵਰਡਿੰਗ ਆਖੀ ਹੋਈ ਹੈਗੀ। ਪਰ ਅਸੀਂ ਤੁਹਾਡੇ ਸਾਹਮਣੇ ਹੀ ਆ ਨਾ, ਮੇਰੇ ਮੇਰੇ ਆ ਤਾਂ ਕੋਈ ਜੂਨੀਅਰ ਸੀਨੀਅਰ ਲੱਗਿਆ ਨਹੀਂ ਆ, ਤੁਹਾਡੇ ਸਾਹਮਣੇ ਆ ਸਾਰੇ ਗਵਾਹ।
ਹੂੰ
ਤੁਹਾਡਾ ਕੋਈ ਜੂਨੀਅਰ ਸੀਨੀਅਰ ਖੇਤਾਂ ਦਾ ਮਾਸਟਰ ਲੱਗਿਆ ਤੇ ਤੁਸੀਂ ਦੱਸ ਦਿਓ, ਕਿਉਂਕਿ ਇਹ ਇੱਕ ਹਵਾਈ ਗੱਲ ਸੀ, ਇਹ ਇੱਕ ਮਿੱਠੀ ਗੋਲੀ ਸੀ ਉਸ ਵੇਲੇ ਦੀ ਜਿਹੜੀ ਦਿੱਤੀ ਗਈ, ਤੇ ਜਿਹਦੇ ਉੱਤੇ ਮਤਲਬ ਕਿ ਵੀ ਹਾਂ ਸਾਨੂੰ ਵੀ ਆਸ ਜਾਗੀ।
ਹੂੰ
ਸਾਡੇ ਸਾਡੇ ਜਿਹੜੇ ਪੇਰੈਂਟਸ ਆ, ਸਾਡੇ ਸਾਡੇ ਜਿਹੜਾ ਗਵਾਂਢ ਆ ਪਿੰਡਾਂ ਦੇ ਵਿੱਚ, ਉਹ ਵੀ ਉਹਨਾਂ ਨੇ ਵੀ ਇਸ ਵੱਲ ਨੂੰ ਰੁਖ ਕੀਤਾ ਕਿ ਹਾਂ ਹੁਣ ਸ਼ਾਇਦ ਵੀ ਤੁਹਾਡੀ ਸੁਣੀ ਜਾਣੀ ਆ, ਅਸੀਂ ਵੀ ਆਪਦੇ ਜਵਾਕ ਸ਼ਾਇਦ ਇਹਨਾਂ ਕੋਰਸਾਂ ਦੇ ਵਿੱਚ ਪਾ ਦਈਏ।
ਹੂੰ ਹੂੰ ਹੂੰ
ਪਰ ਮੁੜ ਕੇ ਫਿਰ ਅਸੀਂ ਉੱਥੇ ਹੀ ਖੜ੍ਹੇ ਹਾਂ ਜੀ।
ਭਗਤ ਸਿੰਘ ਦਾ ਜਨਮ ਦਿਹਾੜਾ ਹੈ ਤੇ ਭਗਤ ਸਿੰਘ ਦੀ ਤੁਸੀਂ ਫੋਟੋ ਹੱਥ 'ਚ ਫੜੀ ਹੋਈ ਹੈ, ਉੱਥੇ ਵੀ ਤੁਸੀਂ ਸ਼ਰਧਾਂਜਲੀ ਭੇਟ ਕੀਤੀ ਹੈ।
ਜੀ ਜੀ
ਇਹ ਸਰਕਾਰ ਵੀ ਭਗਤ ਸਿੰਘ ਦੀਆਂ ਕਹਿੰਦੀ ਹੈ ਕਿ ਅਸੀਂ ਉਹਨਾਂ ਨੀਤੀਆਂ ਤੇ ਆਏ ਹਾਂ, ਭਗਤ ਸਿੰਘ ਦੇ ਅਸੀਂ ਪੈਰੋਕਾਰ ਹਾਂ, ਅੱਜ ਵੀ ਵੱਡੇ ਇਸ਼ਤਿਹਾਰ ਲੱਗੇ ਆ।
ਜੀ।
ਤੁਹਾਨੂੰ ਲੱਗੀ ਕੋਈ ਭਗਤ ਸਿੰਘ ਦੀ ਵਾਲੀ ਗੱਲ ਇਸ ਸਰਕਾਰ ਦੇ ਵਿੱਚ?
ਇਹ ਤਾਂ ਜੀ ਦੇਖੋ, ਮੇਰੇ ਇੱਕ ਜੱਜਮੈਂਟ ਦੇ ਉੱਤੇ ਵੀ ਇਹ ਤਾਂ ਆਪਾਂ ਸਾਰੇ ਇਹ ਚੀਜ਼ ਦੇਖ ਰਹੇ ਹਾਂ ਵੀ ਕੀ ਮੰਜ਼ਰ ਬਣ ਚੁੱਕਿਆ, ਕੀ ਇਹ ਸ਼ਖਸੀਅਤ ਦੀ ਆਈਡੀਓਲੋਜੀ। ਉਹ ਕਹਿੰਦੇ ਨੇ ਨਾ ਕਿ ਸ਼ਹੀਦ ਵੀ ਅੱਡ ਅੱਡ ਹੁੰਦੇ ਆ, ਮਤਲਬ ਕਿ ਜਿਹੜੇ ਇੱਕ ਆਮ ਜਿਹੜੀ ਇੱਕ ਇੱਕ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਕਰਮ ਕਰਨ ਵਾਲੀ ਜਿਹੜੀ ਕਲਾਸ ਆ, ਕਿਰਤੀ ਕਲਾਸ ਆ ਜਿਹੜੀ, ਉਹਨਾਂ ਦੇ ਸ਼ਹੀਦ ਅੱਡ ਹੁੰਦੇ ਨੇ, ਤੇ ਜਿਹੜੀ ਜਿਨ੍ਹਾਂ ਨੇ ਸੱਤਾ ਦੇ ਵਿੱਚ ਆਪਦਾ ਕਦਮ ਰੱਖਣਾ ਹੈਗਾ ਉਹਦੇ ਬਾਰੇ ਗੱਲ ਕਰਨੀ, ਉਹਨਾਂ ਦੇ ਸ਼ਹੀਦ ਅੱਡ ਹੁੰਦੇ ਨੇ।
ਹਾਂ
ਪਰ ਇਹ ਆਈਡੀਓਲੋਜੀ ਸਾਡੇ ਨਾਲ ਆ। ਜਿਨ੍ਹਾਂ ਨੇ ਜਿੰਨੀਆਂ ਕਿਤਾਬਾਂ ਪੜ੍ਹੀਆਂ, ਉਹ ਮਤਲਬ ਕਿ ਜਦੋਂ ਜਦੋਂ ਉਹਨਾਂ ਨੂੰ ਫਾਂਸੀ ਵੀ ਲੱਗਣੀ ਸੀ ਉਦੋਂ ਵੀ ਉਹ ਪੰਨਾ ਪਲਟ ਕੇ ਗਏ, ਤੇ ਸ਼ਾਇਦ ਅਸੀਂ ਅੱਜ ਉਹੀ ਪੰਨਾ ਖੋਲ੍ਹ ਰਹੇ ਹਾਂ।
ਹੂੰ ਹੂੰ
ਜੇ ਅਸੀਂ ਇੱਥੇ ਆਪਦੇ ਹੱਕ ਲਈ, ਆਪਦੇ ਰੁਜ਼ਗਾਰ ਦੇ ਲਈ ਇਕੱਠੇ ਹੋ ਰਹੇ ਹਾਂ, ਤਾਂ ਮੈਨੂੰ ਲੱਗਦਾ ਸੌ ਤੋਂ ਉੱਤੇ ਸਾਲ ਹੋ ਗਏ, ਉੱਨੀ ਸੌ ਸੱਤ ਦੀ ਗੱਲ ਆ ਜਦੋਂ ਉਹਨਾਂ ਦਾ ਜਨਮ ਹੁੰਦਾ ਅੱਜ ਦੇ ਦਿਨ ਹੀ, ਤੇ ਉਦੋਂ ਤੋਂ ਹੁਣ ਤੱਕ ਅਸੀਂ ਉਹ ਆਈਡੀਓਲੋਜੀ ਦੇ ਉੱਤੇ ਕਾਇਮ ਆ।
ਹੂੰ
ਤੇ ਅਸੀਂ ਇਸ ਲਈ ਸਾਰੇ ਜਣੇ ਵਧਾਈ ਦੇ ਪਾਤਰ ਹਾਂ ਵੀ ਅਸੀਂ ਇੱਕ ਬੋਲ ਦੇ ਉੱਤੇ ਸਾਰੇ ਜਣੇ ਇਕੱਠੇ ਹੋ ਰਹੇ ਹਾਂ, ਉਸ ਮਹਾਨ ਸ਼ਖਸੀਅਤ ਨੂੰ ਯਾਦ ਕਰ ਰਹੇ ਹਾਂ। ਸਗੋਂ ਯਾਦ ਹੀ ਨਹੀਂ ਕਰ ਰਹੇ, ਉਹਨੂੰ ਇੰਪਲੀਕੇਸ਼ਨ ਆਪਦੀ ਅਸੀਂ ਨੈਚੁਰਲ, ਇਹ ਸਾਡੀ ਪ੍ਰੈਕਟੀਕੈਲਿਟੀ ਹੈ ਜਿਹੜਾ ਧਰਨਾ ਲੱਗਿਆ ਉਹੀ ਆਈਡੀਓਲੋਜੀ ਦੀ, ਜੋ ਸਾਡਾ ਹੱਕ ਹੈ, ਜਿੱਥੇ ਬਣਦਾ ਸਾਡਾ ਹੱਕ ਹੈ, ਤੇ ਤਰੀਕਾ ਸਾਡਾ ਬਿਲਕੁਲ ਉਹੀ ਹੈ। ਮਤਲਬ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜਿੱਥੇ ਅਸੀਂ ਸਾਡੇ ਨਾਲ ਅਥਾਰਟੀਜ਼ ਅਲਾਈਨ ਹੋ ਕੇ ਚੱਲ ਰਹੀਆਂ, ਉਹ ਸਾਡੀਆਂ ਮੀਟਿੰਗ ਕਰਾ ਰਹੀਆਂ ਨੇਗੀਆਂ, ਤਾਂ ਅਸੀਂ ਸਾਡਾ ਇਹਨਾਂ ਨੂੰ ਯਾਦ ਕਰਨ ਦਾ, ਸ਼ਰਧਾਂਜਲੀ ਦੇਣ ਦਾ ਇਹੀ ਮਕਸਦ ਸੀ ਸੀ ਕਿ ਉਹੀ ਰਾਹ ਦੇ ਉੱਤੇ ਅਸੀਂ ਚੱਲਦੇ ਹੋਏ ਜਿਹੜੇ ਆ ਉਹ ਆਪਣੇ ਜਿਹੜੇ ਰੁਜ਼ਗਾਰ ਦਾ ਜਿਹੜਾ ਆਪਣਾ ਮੁੱਖ ਜਿਹੜਾ ਹੱਕ ਹੈ ਉਹ ਉਹਦੇ ਤੱਕ ਅਸੀਂ ਪਹੁੰਚੀਏ।
ਹੂੰ ਸਰਕਾਰ ਚੱਲ ਰਹੀ ਹੈ।
ਸਰਕਾਰ ਤਾਂ ਜੀ ਬਿਲਕੁਲ ਵੀ ਨਹੀਂ ਚੱਲ ਰਹੀ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ ਵੀ ਉਹ ਇੱਕ ਇੱਕ ਫੋਟੋ ਲਾਉਣ ਨਾਲ ਮੈਂ ਨਹੀਂ ਵੀ ਕੋਈ ਧਾਰਨਾ ਜਾਂ ਉਹੋ ਜਿਹੀਆਂ ਪੱਗਾਂ ਬੰਨਣ ਦੇ ਨਾਲ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਵੀ ਉਹ ਆਈਡੀਓਲੋਜੀ ਆਪਾਂ ਅਡਾਪਟ ਕਰ ਰਹੇ ਹਾਂ।
ਹੂੰ ਹੂੰ
ਅਸਲੀਅਤ ਤਾਂ ਇਹ ਹੈ ਜਿੱਥੇ ਅਸੀਂ ਖੜ੍ਹੇ ਹਾਂ ਅੱਜ ਦੇ ਸਮੇਂ ਦੇ ਉੱਤੇ।
ਕੀ ਲੱਗ ਰਿਹਾ ਤੁਹਾਨੂੰ, ਮਤਲਬ ਵਿਦਿਆਰਥੀ ਮਤਲਬ ਹੁੰਦੇ ਹੋਏ ਵੀ ਧਰਨਿਆਂ ਵਾਲੇ ਪਾਸੇ ਨੂੰ ਪਹਿਲਾਂ ਹੀ ਉਹ ਚੀਜ਼ਾਂ, ਕਿਉਂਕਿ ਭਵਿੱਖ ਦਿਖਾਈ ਦੇ ਰਿਹਾ ਕਿ ਅੱਗੇ ਪੜ੍ਹ ਜਾਵਾਂਗੇ, ਪਰ ਹੈ ਗਾਂਹ ਧੱਕੇ ਹੀ ਹੈ। ਤੁਸੀਂ ਲਿਖਿਆ ਵੀ ਤੁਹਾਡੇ ਪੋਸਟਰ ਤੇ ਪੜ੍ਹਿਆ ਸੀ ਕਿ ਜਾਂ ਤਾਂ ਇੱਥੋਂ ਬਾਹਰ ਨਿਕਲ ਕੇ ਤਾਨੇ ਖਾਵਾਂਗੇ ਤੇ ਜਾਂ ਵਿਦੇਸ਼ ਜਾਵਾਂਗੇ। ਕੀ ਲੱਗਦਾ ਇੱਥੇ ਨਹੀਂ ਆ ਉਹ ਹਾਲਾਤ ਜਿਹੜੇ ਆ ਕਿ ਇੱਥੇ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਇੰਨੇ ਹਜ਼ਾਰ ਨੌਕਰੀਆਂ, ਇੰਨਾ ਪ੍ਰਬੰਧ ਕਰਤਾ?
ਤੁਸੀਂ ਉਹ ਨੌਕਰੀਆਂ ਦੀ ਨਾ ਰੇਸ਼ੋ ਕੱਢ ਕੇ ਦੇਖੋ, ਉਹ ਨੌਕਰੀਆਂ ਦੇ ਵਿੱਚ ਖੇਤੀਬਾੜੀ ਮਹਿਕਮਾ ਕਿੱਥੇ ਸਟੈਂਡ ਕਰ ਰਿਹਾ। ਇਹ ਕਹਿੰਦੇ ਵੀ ਇੰਨੇ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਉਹਦੇ ਵਿੱਚ ਸਾਨੂੰ ਦੱਸੋ ਵੀ ਖੇਤੀਬਾੜੀ ਮਹਿਕਮੇ ਦੀ ਕੀ ਰੇਸ਼ੋ ਆ। ਇਕਾਨਵੇਂ ਪਰਸੈਂਟ ਦਾ ਅੰਕੜਾ ਕੋਈ ਛੋਟਾ ਮੋਟਾ ਅੰਕੜਾ ਨਹੀਂ ਹੁੰਦਾ। ਜਦੋਂ ਅਸੀਂ ਇਹਨਾਂ ਦੇ ਮੰਤਰਾਲੇ ਨੂੰ ਪੁੱਛਦੇ ਹਾਂ ਜੀ ਮੰਡੀ ਬੋਰਡ ਦੀਆਂ ਪੋਸਟਾਂ, ਸਾਨੂੰ ਮੰਤਰਾਲਾ ਜਵਾਬ ਦਿੰਦਾ ਮੰਡੀ ਬੋਰਡ ਤਾਂ ਨਾਂ ਦਾ ਬੋਰਡ ਰਹਿ ਗਿਆ। ਅਸੀਂ ਸਿੱਖਿਆ ਮੰਤਰੀ ਕੋਲ ਗਏ, ਸਿੱਖਿਆ ਮੰਤਰੀ ਨੂੰ ਜਾ ਕੇ ਅਸੀਂ ਜਦੋਂ ਵਿਸ਼ੇ ਬਾਰੇ ਗੱਲ ਕੀਤੀ, ਸਿੱਖਿਆ ਮੰਤਰੀ ਕਹਿੰਦਾ ਆਪਦੇ ਮੁੱਖ ਮੰਤਰੀ ਨਾਲ ਗੱਲ ਕਰੋ, ਮੇਰੇ ਹੱਥ ਵੱਸ ਕੁਛ ਨਹੀਂ। ਕਿ ਤੁਹਾਡੇ ਕੋਲ, ਤੁਹਾਡੇ ਮੰਤਰਾਲੇ ਕੋਲ ਡਿਸੀਜਨ ਮੇਕਿੰਗ ਪਾਵਰ ਹੈ ਨਹੀਂ। ਜੇਕਰ ਤੁਸੀਂ ਇਹ ਚੀਜ਼ ਰੱਖਣੀ ਨਹੀਂ ਸੀ, ਤੁਸੀਂ ਆਪਣਾ ਬਿਰਤਾਂਤ ਇਸ ਤਰੀਕੇ ਨਾਲ ਹੀ ਸਿਰਜਣਾ ਸੀਗਾ, ਤਾਂ ਫਿਰ ਤੁਸੀਂ ਮੰਤਰਾਲਾ ਬਣਾਇਆ ਹੀ ਕਿਉਂ? ਕੱਲ੍ਹ ਵੀ ਸਾਡੇ ਕੋਲੇ ਐਮਪੀ ਸਾਹਿਬ ਆ ਕੇ ਗਏ ਆ, ਅਸੀਂ ਉਹਨਾਂ ਕੋਲੇ ਆਪਣੀ ਗੱਲ ਰੱਖੀ ਆ, ਪਰ ਰੌਲਾ ਤਾਂ ਤਾਂ ਨਾ ਵੀ ਅੱਗੇ ਜਾ ਕੇ ਉਹ ਜੀ ਸਰਕੂਲੇਟ ਹੋਊਗੀ, ਔਨ the table ਬੰਦ ਪਈ ਫਾਈਲ ਨੂੰ ਅਸੀਂ ਰਖਾ ਕੇ ਕੀ ਕਰਾਂਗੇ ਜਦੋਂ ਸਾਡੇ ਕੋਲੇ ਤੁਸੀਂ ਖੇਤੀਬਾੜੀ ਯੂਨੀਵਰਸਿਟੀ ਦੀ ਨਾ ਇੱਕ ਨੁਹਾਰ ਆ, ਆਮ ਲੋਕਾਂ ਦੀ ਗੱਲ ਤੁਹਾਨੂੰ ਮੈਂ ਆਪਣੇ ਰਿਸ਼ਤੇਦਾਰਾਂ ਦੀ, ਆਪਣੇ ਸੰਗੀ ਮਿੱਤਰਾਂ ਦੀ ਗੱਲ ਦੱਸਦਾ, ਉਹ ਕਹਿੰਦੇ ਜਿਹੜਾ ਬੰਦਾ ਯਾਰ ਇੱਥੇ ਜਾ ਵੜਿਆ ਉਹ ਕੁਝ ਬਣ ਕੇ ਨਿਕਲਦਾ।
ਜੀ?
ਕੱਲ੍ਹ ਕਿਸਾਨ ਮੇਲਾ ਸੀ, ਮੁੱਖ ਮੰਤਰੀ ਨੇ ਦੋ ਤਿੰਨ ਮਹੀਨੇ ਪਹਿਲਾਂ ਇੱਥੇ ਕਿਸਾਨ ਮਿਲਣੀ ਕੀਤੀ ਹੈ। ਉਹ ਕਿਸਾਨ ਮਿਲਣੀ ਕੀਤੀ ਹੈ, ਜਦੋਂ ਹੁਣ ਕਿਸਾਨ ਇੱਥੇ ਆਪ ਆਏ ਆ ਸਾਡੇ ਵਿਹੜੇ ਦੇ ਵਿੱਚ, ਉਦੋਂ ਤੁਸੀਂ ਕਿਉਂ ਨਹੀਂ ਸ਼ਿਰਕਤ ਕਰ ਰਹੇ? ਉਦੋਂ ਉਹਨਾਂ ਦਾ ਆਉਣਾ ਫਰਜ਼ ਨਹੀਂ ਸੀ ਬਣਦਾ? ਕਿਸਾਨ ਮਿਲਣੀ ਦੇ ਉੱਤੇ ਤੁਸੀਂ ਆ ਰਹੇ ਹੋ। ਇਸ ਯੂਨੀਵਰਸਿਟੀ ਦੇ ਵਿੱਚ ਪੋਲੀਟੀਕਲ ਦਖਲਅੰਦਾਜ਼ੀ ਬਹੁਤ ਥੋੜ੍ਹੀ ਹੈ, ਸਾਡੀ ਐਸੋਸੀਏਸ਼ਨ ਦੇ ਵਿੱਚ ਵੀ ਪੋਲੀਟੀਕਲ ਦਖਲਅੰਦਾਜ਼ੀ ਬਹੁਤ ਥੋੜ੍ਹੀ ਆ, ਉਹਦੇ ਬਾਵਜੂਦ ਇੱਥੇ ਸਰਕਾਰੀ ਮਿਲਣੀਆਂ ਹੋ ਰਹੀਆਂ। ਇਹ ਕਿੱਡਾ ਵੱਡਾ ਪੁਆਇੰਟ ਆ। ਜੇਕਰ ਤੁਸੀਂ ਇਹ ਸਭ ਕਰਨਾ ਹੀ ਹੈ ਤੇ ਹੁਣ ਮੇਲੇ ਦੇ ਵਿੱਚ ਕਿਸਾਨ ਆਏ ਸੀ, ਉਹਨਾਂ ਦੇ ਰੂਬਰੂ ਹੁੰਦੇ। ਤੁਹਾਨੂੰ ਕਿਸੇ ਚੀਜ਼ ਦਾ ਡਰ ਆ? ਪੰਜਾਬ ਹੜ੍ਹਾਂ ਦੀ ਸਥਿਤੀ ਨਾਲ ਜੂਝਿਆ, ਸਾਨੂੰ ਪਤਾ ਕੀ ਹਾਲਾਤ ਬਣੇ, ਕਿੱਥੇ ਜੇ ਸਟਾ- ਸਰਕਾਰ ਨੇ ਸਟੈਂਡ ਲਿਆ। ਅੱਜ ਸਾਡੇ ਵਰਗੇ ਟੈਕਨੀਕਲ ਬੰਦਿਆਂ ਦੀ ਜ਼ਰੂਰਤ ਸੀਗੀ ਉੱਥੇ, ਜਿਹੜੇ ਮਿਹਨਤ ਦੇ ਨਾਲ ਤੇ ਦਿਮਾਗੀ ਤਰਤੀਬ ਨੂੰ ਲੈ ਕੇ ਕਿਸਾਨਾਂ ਨਾਲ ਖਲੋ ਸਕਦੇ ਸੀ। ਅੱਜ ਕਿਸਾਨੀ ਨੂੰ ਜ਼ਰੂਰਤ ਆ ਏਡੀਓ ਦੀ, ਐਗਰੀਕਲਚਰ ਡਿਵੈਲਪਮੈਂਟ ਅਫਸਰ ਦੀ। ਅੱਜ ਮਿੱਟੀ ਸੰਭਾਲ ਅਫਸਰ ਸਾਨੂੰ ਚਾਹੀਦੇ ਆ, ਛੋਟੇ ਪੱਧਰ ਤੇ ਕੰਮ ਕਰਨ ਵਾਸਤੇ ਸਾਨੂੰ ਐਗਰੀਕਲਚਰ ਸਬ ਇੰਸਪੈਕਟਰ ਚਾਹੀਦੇ ਆ। ਪਰ ਰੌਲਾ ਇਹ ਆ ਵੀ ਜਦੋਂ ਤੁਸੀਂ ਭਰਤੀ ਨਹੀਂ ਕਰ ਰਹੇ ਤਾਂ ਕਿਸਾਨੀ, ਹੁਣ ਦੇਖੋ ਤੁਸੀਂ ਇੰਟਰਪ੍ਰੀਨਿਓਰਸ਼ਿਪ ਆ ਕਿੰਨਾ ਜ਼ਿਆਦਾ ਚੱਲਣਾ। ਯੂਨੀਵਰਸਿਟੀ ਇੰਟਰਪ੍ਰੀਨਿਓਰਸ਼ਿਪ ਤੇ ਜ਼ੋਰ ਨਹੀਂ ਦੇ ਰਹੀ, ਯੂਨੀਵਰਸਿਟੀ ਫਾਰਮਰ ਇੰਟਰਪ੍ਰੀਨਿਓਰਸ਼ਿਪ ਤੇ ਜ਼ੋਰ ਦੇ ਰਹੀ ਆ। ਉਹ ਕਹਿੰਦੇ ਜਿਹੜੇ ਕਿਸਾਨ ਨੇ ਕਣਕ ਵੱਢ ਲਈ, ਉਹੀ ਅੱਗੇ ਪ੍ਰੋਸੈਸ ਕਰੂਗਾ, ਉਹੀ ਅੱਗੇ ਮਾਰਕੀਟਿੰਗ ਕਰੂਗਾ। ਇਹ ਜਿਹੜਾ ਖੇਤੀਬਾੜੀ ਨੂੰ ਇੱਕ ਲਾਹੇਵੰਦ ਧੰਦਾ ਜਿਹਨੂੰ ਅਸੀਂ ਕਹਿੰਦੇ ਆ, ਉਹ ਬਣਾਉਣ ਦਾ ਇੱਕ ਨਵੇਕਲਾ ਤਰੀਕਾ, ਇੱਕ ਨਵੇਕਲਾ ਢੰਗ ਆ ਫਾਰਮਰ ਇੰਟਰਪ੍ਰੀਨਿਓਰਸ਼ਿਪ। ਯੂਨੀਵਰਸਿਟੀ ਨੇ ਪਹਿਲ ਕਦਮੀ ਦਿਖਾਈ, ਸਕਿੱਲ ਡਿਵੈਲਪਮੈਂਟ ਸੈਂਟਰ ਚਲਾਇਆ, ਉੱਥੇ ਹਜ਼ਾਰਾਂ ਫਾਰਮਰ ਇੱਕ ਸਾਲ ਦੇ ਵਿੱਚ ਟ੍ਰੇਨਿੰਗ ਲੈ ਕੇ ਜਾਂਦੇ ਆ। ਮੁੱਖ ਮੰਤਰੀ ਨੇ ਆਖਿਆ ਜੀ ਨੌਵਾਂ ਪੀਰੀਅਡ ਹੁੰਦਾ ਸੀ, ਉਹ ਨੌਵਾਂ ਪੀਰੀਅਡ ਖੇਤੀਬਾੜੀ ਵਾਲਾ ਹੁਣ ਤੁਸੀਂ ਭੁੱਲ ਗਏ?
ਸਾਨੂੰ ਤੁਸੀਂ ਖੇਤੀਬਾੜੀ ਮਾਸਟਰਾਂ ਦੀ ਉਹ ਇੱਕ ਜਿਹੜੀ ਇਹਨਾਂ ਨੇ ਉਦੋਂ ਫੇਮ ਚੱਲੀ ਸੀ ਆਮ ਆਦਮੀ ਪਾਰਟੀ ਦੀ, ਉਹ ਸਾਰਿਆਂ ਨੂੰ ਉਸ ਫੇਮ ਨੇ ਮਾਰਿਆ। ਸਾਡੇ ਦਿਲ ਦੇ ਵਿੱਚ ਵੀ ਇੱਕ ਆਸ ਸੀਗੀ ਖੇਤੀਬਾੜੀ ਮਾਸਟਰ ਬਣਾਂਗੇ, ਆਪਦੇ ਪਿੰਡ ਦੇ ਵਿੱਚ ਰਵਾਂਗੇ, ਕਿਸੇ ਹੋਰ ਪਿੰਡ ਦੇ ਜਿੱਥੇ ਕਿਤੇ ਵੀ ਚਲੋ ਸਟੇਸ਼ਨ ਆਊਟ ਹੁੰਦਾ। ਉਹਦੀ ਇੱਕ ਆਈਡੀਓਲੋਜੀ ਸੀਗੀ ਜਿਹੜੀ ਉਹ ਸਾਡੇ ਦਿਲ ਦੇ ਵਿੱਚ ਬੈਠੀ। ਹੁਣ ਜਦੋਂ ਅਸੀਂ ਉਸ ਚੀਜ਼ ਨੂੰ ਸੋਚਦੇ ਹਾਂ ਤੇ ਇਹ ਸਾਨੂੰ ਬਾਕੀ ਵੀ ਸਵਾਲ ਕਰਦੇ ਵੀ ਉਹ ਚੀਜ਼ ਦਾ ਕੀ ਬਣਿਆ। ਆਮ ਲੋਕਾਂ ਨੂੰ ਤੁਸੀਂ ਨਹੀਂ ਜਵਾਬ, ਪੰਜਾਬ ਮੰਗਦਾ ਜਵਾਬ, ਪੰਜਾਬ ਜਵਾਬ ਮੰਗ ਰਹੇ, ਇਹਨਾਂ ਨੂੰ ਦੇਣਾ ਤਾਂ ਪਊਗਾ।
ਜਵਾਬ ਮੰਗ ਰਿਹਾ ਪੰਜਾਬ।
ਪੰਜਾਬ ਜਵਾਬ ਮੰਗ ਰਿਹਾ, ਇਹਨਾਂ ਨੂੰ ਦੇਣਾ ਪੈਣਾ।
ਹੂੰ ਕਿਵੇਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਨੌਕਰੀਆਂ, ਬੰਦਾ ਪੜ੍ਹਾਈ ਇਸ ਲਈ ਕਰਦਾ ਕਿ ਅੱਗੇ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਰੁਜ਼ਗਾਰ ਮਿਲੇਗਾ ਜਾਂ ਜੋ ਮੇਰੀ ਪੜ੍ਹਾਈ ਆ ਉਹਦਾ ਮੇਰਾ ਫਾਇਦਾ ਲੋਕਾਂ ਨੂੰ, ਮੇਰੇ ਸਮਾਜ ਨੂੰ ਹੋਵੇਗਾ। ਤੁਹਾਨੂੰ ਲੱਗਦਾ ਕਿ ਤੁਹਾਡੀ ਫਾਇ- ਪੜ੍ਹਾਈ ਦਾ ਫਾਇਦਾ ਸਮਾਜ ਨੂੰ, ਲੋਕਾਂ ਨੂੰ ਹੋਵੇਗਾ, ਜਾਂ ਬਸ ਤੁਸੀਂ ਪੜ੍ਹ ਕੇ ਤੁਸੀਂ ਵੀ ਆਪਣੀਆਂ ਡਿਗਰੀਆਂ ਵੇਖ ਵੇਖ ਕੇ ਔਖੀ ਹੋਈ ਜਾਓਗੇ?
ਦੇਖੋ, ਅੱਜ ਪਹਿਲੀ ਗੱਲ ਤਾਂ ਅਸੀਂ ਇਕੱਠੇ ਹੋਏ ਹਾਂ, ਸਿਰਫ ਇਸੇ ਕਰਕੇ ਇਕੱਠੇ ਹੋਏ ਹਾਂ ਕਿ ਸਾਡੀਆਂ ਨੌਕਰੀਆਂ ਨਹੀਂ ਆ ਰਹੀਆਂ। ਸਾਡੇ ਸੀਨੀਅਰਸ ਨੇ ਜਿਨ੍ਹਾਂ ਨੇ ਐਮ ਐਸ ਸੀ ਕੀਤੀ ਹੈ, ਪੀ ਐਚ ਡੀ ਕੀਤੀ ਹੈ, ਜੇ ਉਹਨਾਂ ਦਾ ਹੀ ਹਜੇ ਤੱਕ ਕੁਛ ਨਹੀਂ ਬਣ ਰਿਹਾ ਤਾਂ ਸਾਡਾ ਕਿੱਥੋਂ ਹੀ ਬਣੇਗਾ? ਅਸੀਂ ਆਪਣੇ ਛੋਟੇ ਭੈਣ ਭਰਾਵਾਂ ਨੂੰ ਕੀ ਕਵਾਂਗੇ ਵੀ ਤੁਸੀਂ ਇਹ ਡਿਗਰੀ ਕਰੋ? ਜਦੋਂ ਅਸੀਂ ਇੱਥੇ ਐਡਮਿਸ਼ਨ ਲਈ ਸੀ ਤਾਂ ਅਸੀਂ ਸੋਚਿਆ ਸੀ ਕਿ ਹਾਂ, ਅਸੀਂ ਕੁਛ ਵੱਖਰਾ ਕਰ ਰਹੇ ਹਾਂ। ਲੋਕ ਬੀ ਏ ਕਰ ਰਿਹਾ, ਕੋਈ ਬੀ ਐਡ ਕਰ ਰਿਹਾ, ਅਸੀਂ ਸੋਚ ਰਹੇ ਹਾਂ ਵੀ ਹਾਂ, ਅਸੀਂ ਪੰਜਾਬ ਲਈ ਕੁਛ ਕਰਾਂਗੇ, ਅਸੀਂ ਇਹ ਅਸੀਂ ਕਿਸਾਨਾਂ ਦਾ ਹੱਲ ਕਰਾਂਗੇ। ਬਟ ਉਹ ਹੱਲ ਅਸੀਂ ਕਿਵੇਂ ਕਰਾਂਗੇ? ਮਾਨ ਸਾਹਿਬ ਕਹਿੰਦੇ ਕਿ ਹਾਂ, ਖੇਤੀ ਖੇਤੀ ਦਾ ਵਿਸ਼ਾ ਪੜ੍ਹਾਇਆ ਜਾਂਦਾ ਸੀਗਾ। ਮੈਂ ਵੀ ਪੜ੍ਹਿਆ ਛੇਵੀਂ ਤੋਂ ਅੱਠਵੀਂ ਤੱਕ, ਬਟ ਸਾਨੂੰ ਪੜ੍ਹਾਉਣ ਵਾਲਾ ਟੀਚਰ ਫਿਜ਼ੀਕਲ ਦਾ ਟੀਚਰ ਸੀਗਾ, ਜਿਹੜਾ ਤਿੰਨ ਦਿਨ ਹਫ਼ਤੇ ਦੇ ਵਿੱਚ ਤਿੰਨ ਦਿਨ ਸਾਨੂੰ ਐਗਰੀਕਲਚਰ ਪੜ੍ਹਾਈ ਜਾਂਦੀ ਸੀ, ਤਿੰਨ ਦਿਨ ਫਿਜ਼ੀਕਲ ਦਾ ਲੈਕਚਰ ਲੱਗਦਾ ਸੀਗਾ। ਉਹ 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 ਸਾਡੇ ਲਈ ਉਹਦੇ ਵਿੱਚ ਸਾਡਾ ਕੋਈ ਇੰਟਰਸਟ ਹੀ ਨਹੀਂ ਬਣਿਆ। ਬੱਚੇ ਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਮੇਰੇ ਕੋਲ ਐਗਰੀਕਲਚਰ ਦਾ ਮੇਰੇ ਵਿੱਚ ਇੰਟਰਸਟ ਹੈ, ਮੈਂ ਉੱਧਰ ਜਾਣਾ ਜਾਂ ਨਹੀਂ ਜਾਣਾ। ਫਿਰ ਦੂਜੀ ਗੱਲ ਇਹ ਕਹਿੰਦੇ ਆ, ਜਦੋਂ ਇਹਨਾਂ ਦੀ ਅਥਾਰਟੀਜ਼ ਕੋਲ ਜਾਂਦੇ ਹਾਂ ਕਿ ਹਾਂ, ਤੁਸੀਂ ਮਾਨ ਸਾਹਿਬ ਨਾਲ ਗੱਲ ਕਰੋ। ਜੇ ਅਸੀਂ ਭਗਵੰਤ ਮਾਨ ਸਾਹਿਬ ਨਾਲ ਹੀ ਗੱਲ ਕਰਨੀ ਹੈ ਤਾਂ ਫਿਰ ਇਹ ਅਥਾਰਟੀਆਂ ਬਣਾਈਆਂ ਹੀ ਕਿਉਂ ਗਈਆਂ? ਅਸੀਂ ਡਾਇਰੈਕਟ ਉਹਨਾਂ ਨੂੰ ਹੀ ਸਾਨੂੰ ਪਰਮਿਸ਼ਨ ਦਿੱਤੀ ਜਾਵੇ ਕਿ ਹਾਂ, ਅਸੀਂ ਉਹਨਾਂ ਨਾਲ ਗੱਲ ਕਰ ਸਕੀਏ। ਇੱਕ ਤਰਫਾ ਤਾਂ ਆਪਾਂ ਆਪਾਂ ਸਿੱਖਿਆ ਮੰਤਰੀ ਬਣਾ ਰੱਖਿਆ ਕਿ ਜਿਹੜੀ ਵੀ ਸਟੱਡੀ ਰਿਲੇਟਡ ਗੱਲ ਹੋਏਗੀ ਉਹ ਆਪਾਂ ਸਿੱਖਿਆ ਮੰਤਰੀ ਨਾਲ ਕਰਨੀ ਹੈ, ਬਟ ਉਹ ਕਹਿੰਦੇ ਆ ਤੁਸੀਂ ਮਾਨ ਸਾਹਿਬ ਨਾਲ ਕਰੋ। ਫਿਰ ਅਸੀਂ ਉੱਥੇ ਹੀ ਕਰਨੀ ਹੈ ਤਾਂ ਫਿਰ ਸਾ- ਇਹ ਡਿਵੀਜ਼ਨ ਹੀ ਕਿਉਂ ਕੀਤੀ ਗਈ ਹੈ? ਦੂਜੀ ਗੱਲ ਇਹ ਕਹਿੰਦੇ ਆ ਵੀ ਹਾਂ, ਅਸੀਂ ਪੋਸਟਾਂ ਕੱਢੀਆਂ ਨੇ, ਠੀਕ ਹੈ, ਪੰਜਾਬ ਪੁਲਿਸ ਦੀਆਂ ਪੋਸਟਾਂ ਆਉਂਦੀਆਂ, ਈ ਟੀ ਟੀ ਦੀਆਂ ਪੋਸਟਾਂ ਆਉਂਦੀਆਂ, ਹਜ਼ਾਰਾਂ ਪੋਸਟਾਂ ਆਉਂਦੀਆਂ। ਸਾਡੀ ਏ ਡੀ ਓ ਦੀ ਪੋਸਟ ਆਉਂਦੀ ਹੈ ਡੇਢ ਸੌ, ਦੋ ਸੌ। ਪੀ ਏ ਯੂ ਦੇ ਵਿੱਚੋਂ ਇੱਕ ਬੈਚ ਦੇ ਵਿੱਚੋਂ ਢਾਈ ਸੌ ਬੱਚਾ ਪਾਸ ਆਊਟ ਹੁੰਦਾ। ਤਾਂ ਤੁਸੀਂ ਇਹ ਸੋਚੋ ਵੀ ਦੋ ਸੌ ਪੋਸਟ ਕਿਹਨੂੰ ਕਿਹਨੂੰ ਮਿਲੇਗੀ? ਕਿੰਨ ਤੁਹਾਨੂੰ ਪਹਿਲੇ ਵੀ ਦੱਸ ਚੁੱਕਿਆ ਸਾਡੇ ਸੀਨੀਅਰ ਵੀ, ਕਿੰਨੇ ਸਾਲ ਹੋ ਗਏ ਆ ਸਾਡੇ, ਦਸ ਦਸ ਸਾਲ ਹੋ ਗਿਆ ਸਾਡੇ ਪੋਸਟਾਂ ਨਹੀਂ ਆਈਆਂ। ਤਾਂ ਫਿਰ ਹੁਣ ਅਸੀਂ ਵੀ ਅੱਗੇ ਕੀ ਹੀ ਸੋਚੀਏ ਵੀ ਸਾਡੇ ਕੋਲ ਤਾਂ ਕੋਈ ਉਮੀਦ ਨਹੀਂ ਹੈ ਹੁਣ ਕਿ ਸਾਡੇ ਤੋਂ ਪੜ੍ਹੇ ਲਿਖੇ ਜਿਹੜੇ ਇੰਨੇ ਸਾਡੇ ਸੀਨੀਅਰ ਨੇ ਉਹ ਵੀ ਬੈਠੇ ਨੇ। ਸਾਨੂੰ ਵੀ ਐਂ ਲੱਗਦਾ ਵੀ ਅਸੀਂ ਵੀ ਬੈਠੇ ਰਹਾਂਗੇ ਅਤੇ ਹੁਣ ਅਸੀਂ ਛੋਟਿਆਂ ਨੂੰ ਵੀ ਕੀ ਹੀ ਸਲਾਹ ਦਈਏ ਪੰਜਾਬ ਦਾ। ਇਹ ਤਾਂ ਫਿਰ ਉਹੀ ਗੱਲ ਹੋ ਗਈ ਕਿ ਹਾਂ, ਸਰਕਾਰ ਖੇਤੀਬਾੜੀ ਲਈ ਕੁਛ ਨਹੀਂ ਕਰ ਰਹੀ, ਤਾਂ ਫਿਰ ਇਹੀ ਹੋ ਗਿਆ, ਪੰਜਾਬ 'ਚੋਂ ਖੇਤੀ ਖਤਮ ਕਰਨ ਵਾਲੀ ਗੱਲ ਹੀ ਹੈ ਇਹ ਤਾਂ।
ਪੰਜਾਬ 'ਚੋਂ ਖੇਤੀ ਖਤਮ ਕਰਨ ਵਾਲੀ ਗੱਲ ਹੀ ਹੈ।
ਹਾਂਜੀ।
ਮਤਲਬ ਜਿਹੜਾ ਖੇਤੀ ਪ੍ਰਧਾਨ ਸੂਬਾ ਹੋਵੇ, ਉਹਦੇ ਵਿੱਚ ਹੀ ਜਿਹੜੀ ਹੈ ਖੇਤੀਬਾੜੀ ਦੀਆਂ ਪੋਸਟਾਂ ਨਾ ਆਉਣ, ਜੇ ਖੇਤੀਬਾੜੀ ਨਾਲ ਸੰਬੰਧਿਤ ਵਿਸ਼ੇ ਦੀਆਂ ਨਾ ਆਉਣ, ਤਾਂ ਉਹਦੀ ਖੇਤੀਬਾੜੀ ਵੀ ਤਰੱਕੀ ਕਿਵੇਂ ਕਰੂਗੀ ਫਿਰ?
ਦੇਖੋ, ਰਾਜਸਥਾਨ ਦੇ ਵਿੱਚ ਵੀ ਖੇਤੀਬਾੜੀ ਵਿਸ਼ਾ ਪੜ੍ਹਾਇਆ ਜਾਂਦਾ ਹੈ, ਬਟ ਉੱਥੇ ਉਹਨਾਂ ਦੇ ਸਪੈਸੀਫਿਕ ਟੀਚਰਸ ਨੇ।
ਹੂੰ ਹੂੰ
ਸਾਡੇ ਕੋਲ ਤਾਂ ਕੋਈ ਟੀਚਰਸ ਹੀ ਨਹੀਂ ਗਿਆ। ਸਾਨੂੰ ਐਸ ਐਸ ਦਾ ਟੀਚਰ ਪੜ੍ਹਾ ਰਿਹਾ ਸਕੂਲਾਂ ਦੇ ਵਿੱਚ, ਕੋਈ ਫਿਜ਼ੀਕਲ ਦਾ ਟੀਚਰ ਪੜ੍ਹਾ ਰਿਹਾ, ਬਟ ਕਿਉਂ ਨਹੀਂ ਹੈਗੇ ਜੇ ਇੰਨੀਆਂ ਪੋਸਟਾਂ ਖਾਲੀ ਪਈਆਂ?
ਹੂੰ
ਉਹ ਰੀਜ਼ਨ ਤਾਂ ਦੇ ਸਕਦੀ ਹੈ ਨਾ ਸਰਕਾਰ।
ਹੂੰ
ਜੇ ਠੀਕ ਹੈ ਕੋਈ ਰੀਜ਼ਨ ਹੈ ਤਾਂ ਠੀਕ ਹੈ, ਅਸੀਂ ਵੀ ਵੇਟ ਕਰ ਲੈਂਦੇ ਹਾਂ ਕਿ ਹਾਂ ਇਹ ਪੋਸਟਾਂ ਕਦੋਂ ਆਉਣਗੀਆਂ। ਕੋਈ ਰੀਜ਼ਨ ਨਹੀਂ ਹੈ, ਇੰਨੀਆਂ ਅਸਾਮੀਆਂ ਖਾਲੀ ਪਈਆਂ, ਪਤਾ ਨਹੀਂ ਕਿਉਂ ਖਾਲੀ ਪਈਆਂ। ਸਾਡੇ ਕੋਲ ਕੋਈ ਜਵਾਬ ਹੀ ਨਹੀਂ ਹੈ। ਸਾਨੂੰ ਕੋਈ ਪੁੱਛਦਾ ਕਿ ਹਾਂ ਕਿ ਤੁਹਾਡੀ ਤੁਹਾਡੀ ਪੜ੍ਹਾਈ ਦਾ ਕੀ ਸਕੋਪ ਹੈ।
ਹੂੰ
ਅਸੀਂ ਪਹਿਲਾਂ ਕਹਿੰਦੇ ਸੀ ਕਿ ਹਾਂ, ਦੋ ਸਾਲ ਪਹਿਲੇ ਕਿ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਖੇਤੀਬਾੜੀ ਮਾਸਟਰ ਰੱਖਾਂਗੇ, ਤਾਂ ਫਿਰ ਅਸੀਂ ਵੀ ਉਹਨਾਂ ਨੂੰ ਕਹਿੰਦੇ ਸੀ ਵੀ ਹਾਂ ਅਸੀਂ ਇਸ ਚੀਜ਼ 'ਤੇ ਲੱਗਾਂਗੇ, ਏ ਡੀ ਓ ਲੱਗਾਂਗੇ, ਅਸੀਂ ਹੱਲ ਕਰਾਂਗੇ। ਬਟ ਹੁਣ ਤਾਂ ਉਹ ਚੀਜ਼ ਵੀ ਨਹੀਂ ਰਹੀ, ਉਹ ਤਾਂ ਬਸ ਗੱਲਾਂ ਹੀ ਸੀਗੀਆਂ ਜੋ ਵੀ ਸੀ।
ਗੱਲਾਂ ਹੀ ਰਹਿ ਗਈਆਂ। ਕੀ ਹੁਣ ਕੀ ਮੰਗ ਹੈ ਤੁਹਾਡੀ, ਮਤਲਬ ਮੁੱਖ ਮੰਗਾਂ ਕਿਹੜੀਆਂ ਕਿਹੜੀਆਂ ਜਿਨ੍ਹਾਂ ਦੇ ਆਧਾਰ ਤੇ ਤੁਸੀਂ ਇੱਥੇ ਧਰਨਾ ਦਿੱਤਾ?
ਜੀ, ਮੰਗਾਂ ਤਾਂ ਬਿਲਕੁਲ ਆ ਵੇਰਵੇ ਦੇ ਵਿੱਚ ਹੀ ਨੇ ਜੀ।
ਹੂੰ
ਇੰਪਲੋਇਮੈਂਟ, ਰੁਜ਼ਗਾਰ, ਇਹ ਸਾਡੀ ਮੰਗ ਤੋਂ ਪਹਿਲਾਂ ਸਾਡਾ ਇਹ ਹੱਕ ਹੈ। ਜੇ ਅਸੀਂ ਇਹ ਡਿਗਰੀਆਂ ਕੀਤੀਆਂ, ਐਮ ਐਸ ਸੀਆਂ ਪਾਸ ਆਊਟ ਕੀਤੀਆਂ ਨੇਗੀਆਂ, ਤਾਂ ਸਾਡੇ ਕੋਲੇ ਰੁਜ਼ਗਾਰ ਦਾ ਹੋਣਾ ਇਹ ਇਹ ਸਾਡਾ ਹੱਕ ਹੈ।
ਹੂੰ
ਮੰਗ ਨਾਲੋਂ ਵੀ ਪਹਿਲਾਂ ਅਸੀਂ ਇਹਨੂੰ ਹੱਕ ਕਵਾਂਗੇ। ਵੱਖਰੇ ਵੱਖਰੇ ਪ੍ਰਸ਼ਾਸਨ ਜਿਹੜੇ ਵੱਖਰੇ ਵੱਖਰੇ ਵਿਭਾਗ ਜਿਨ੍ਹਾਂ ਦੇ ਵਿੱਚ, ਚਾਹੇ ਉਹ ਏ ਡੀ ਓ ਦੀਆਂ ਲਾ ਲਓ, ਏ ਐਸ ਆਈ ਦੀਆਂ ਲਾ ਲਓ, ਮਾਰਕੀਟ ਸੈਕਟਰੀ ਦੀਆਂ ਪੋਸਟਾਂ ਲਾਓ, ਸਾਨੂੰ ਕੋਈ ਰੁਜ਼ਗਾਰ ਤਾਂ ਮਿਲੇ। ਮਤਲਬ ਕਿਸੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੋਈ ਰੁਜ਼ਗਾਰ ਤਾਂ ਸਾਡੇ ਕੋਲ ਹੋਵੇ, ਕੋਈ ਨੋਟੀਫਿਕੇਸ਼ਨ ਤਾਂ ਆਵੇ। ਤੁਸੀਂ ਸੌ ਡੇਢ ਸੌ ਪੋਸਟ ਕੱਢ ਕੇ ਇੱਕ ਹਾਸੋਹੀਣੀ ਗੱਲ ਕਰਕੇ ਦਸ ਹਜ਼ਾਰ ਬੰਦਾ ਭਰ ਰਿਹਾ, ਉਹ ਭੇਜ ਕੇ ਤੁਸੀਂ ਤਰ ਤੁਰ ਜਾਂਦੇ ਹੋ ਅਤੇ ਬਾਕੀ ਤਾਂ ਅਨਇੰਪਲੋਇਡ ਸਾਰੇ ਪਈ ਨੇ। ਤਾਂ ਇਹੀ ਸਾਡੀ ਰੁਜ਼ਗਾਰ ਜਿਹੜੀ ਆ ਮੁੱਖ ਮੰਗ ਹੈ ਅਤੇ ਇਹੀ ਅਸੀਂ ਸਰਕਾਰ ਤੋਂ ਉਮੀਦ ਕਰਦੇ ਹਾਂ। ਅਤੇ ਜਲਦੀ ਤੋਂ ਜਲਦੀ ਇੱਕ ਤਾਂ ਜਿਹੜਾ ਖੇਤੀਬਾੜੀ ਵਿਸ਼ਾ ਉਹ ਲਾਜ਼ਮੀ ਕਰਨ ਦੇ ਲਈ ਜਿਹੜਾ ਸਾਡਾ ਸੰਘਰਸ਼ ਹੈ ਉਹ ਇੱਕ ਨਾਲ ਨਾਲ ਵੀ ਚੱਲ ਰਿਹਾ, ਉਹਦੇ ਬਾਰੇ ਇੱਕ, ਕਿਉਂਕਿ ਉਹ ਇੱਕ ਸਾਡੇ ਰੁਜ਼ਗਾਰ ਤੋਂ ਪਹਿਲਾਂ ਉਹ ਇੱਕ ਸੋਸ਼ਲ ਇਸ਼ੂ ਆ। ਜੇ ਆਪਾਂ ਯੂਥ ਨੂੰ ਇੱਥੇ ਕਹਿੰਦੇ ਹਾਂ ਵੀ ਯੂਥ ਡਰੇਨ ਹੋ ਰਿਹਾ, ਬਾਹਰ ਜਾ ਰਿਹਾ, ਉਹਨੂੰ ਆਪਾਂ ਇੱਥੇ ਸਾਂਭ ਕੇ ਰੱਖਣਾ। ਕਿਸਾਨੀ ਖਰਾਬ ਹੋ ਰਹੀ ਹੈ, ਡਿਵਰਸੀਫਿਕੇਸ਼ਨ ਵੱਲ ਨਹੀਂ ਜਾ ਰਹੇ, ਆਪਾਂ ਇੱਕ ਫਸਲੀ ਚੱਕਰੀ ਘੁਮਾਈ ਜਾਂਦੇ ਹਾਂ, ਉੱਥੇ ਸੈੱਟ ਕਰਨਾ, ਉੱਥੇ ਵੀ ਲੋੜ ਆ।
ਹੂੰ
ਉਹ ਸੋਸ਼ਲ ਇੱਕ ਸਾਡੀ ਰਿਸਪੋਂਸੀਬਿਲਿਟੀ ਆ, ਸਾਨੂੰ ਉਹ ਕਰਨ ਦਿੱਤੀ ਜਾਵੇ। ਉਹ ਕਰ ਹੋਈ ਤਾਂ ਉਹ ਤਾਂ ਹੋਵੇਗੀ ਜੇ ਸਾਡੇ ਕੋਲੇ ਕੋਈ ਅਹੁਦਾ ਹੋਊਗਾ।
ਹੂੰ
ਤਾਂ ਇਹੀ ਸਾਡੀਆਂ ਮੁੱਖ ਮੰਗਾਂ ਕਿ ਜਿੰਨੀਆਂ ਡਿਪਾਰਟਮੈਂਟ ਦੇ ਵਿੱਚ ਖਾਲੀ ਪੋਸਟ ਆ ਉਹ ਕੁਛ ਤਾਂ ਭਰੀਆਂ ਜਾਣ, ਕੋਈ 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 ਹਵਾ ਤਾਂ ਚੱਲੇ, ਕੋਈ ਰੁਜ਼ਗਾਰ ਦੀ ਹਵਾ ਤਾਂ ਚੱਲੇ ਸਾਡੇ ਡਿਪਾਰਟਮੈਂਟ ਦੇ ਵਿੱਚ।
ਜੀ। ਤਾਂ ਇਹ ਹੱਥ ਦੇ ਵਿੱਚ ਪੋਸਟਰ ਫੜਿਆ ਦਿਖਾਈ ਦੇ ਰਿਹਾ ਹੈ, ਇਹਦੇ ਉੱਤੇ ਆਪ ਸਰਕਾਰ ਦੇ ਵਾਅਦੇ ਚੇਤੇ ਕਰਾਏ ਗਏ। ਆਪ ਸਰਕਾਰ ਕਿਸਾਨੀ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਵਾਅਦੇ ਤੋਂ ਮੁੱਕਰ ਰਹੀ ਹੈ। ਆਪ ਸਰਕਾਰ ਨੇ ਹਰ ਪਿੰਡ ਵਿੱਚ ਖੇਤੀਬਾੜੀ ਦੇ ਮਾਸਟਰ ਭਰਤੀ ਕਰਨ ਦਾ ਵਾਅਦਾ ਕੀਤਾ ਸੀ, ਪਰ ਖੇਤੀਬਾੜੀ ਵਿਭਾਗ ਵਿੱਚ ਪਹਿਲਾਂ ਤੋਂ ਖਾਲੀ ਪਈਆਂ ਅਸਾਮੀਆਂ ਹੀ ਭਰੀਆਂ ਨਹੀਂ ਜਾ ਰਹੀਆਂ। ਸਕੂਲਾਂ ਵਿੱਚ ਖੇਤੀਬਾੜੀ ਮਾਸਟਰ ਕੇਡਰ ਦੀ ਮੁੜ ਭਰਤੀ ਬਹਾਲ ਕੀਤੀ ਜਾਵੇ ਅਤੇ ਖੇਤੀਬਾੜੀ ਵਿਸ਼ਾ ਲਾਜ਼ਮੀ ਕੀਤਾ ਜਾਵੇ। ਅੱਗੇ ਉਹਨਾਂ ਨੇ ਦੱਸਿਆ ਕਿ ਕਿਹੜੀਆਂ-ਕਿਹੜੀਆਂ ਪੋਸਟਾਂ ਹੁੰਦੀਆਂ ਇਸ ਪੜ੍ਹਾਈ ਨਾਲ ਰਿਲੇਟਡ ਤੇ ਉਹ ਕਿੰਨੀਆਂ-ਕਿੰਨੀਆਂ ਖਾਲੀ ਪਈਆਂ, ਉਹ ਸਾਰੀਆਂ ਚੀਜ਼ਾਂ ਇਹਨਾਂ ਨੇ ਸਾਹਮਣੇ ਰੱਖੀਆਂ।
ਧਰਨਾ ਚੱਲ ਰਿਹਾ ਸ਼ਾਂਤਮਈ ਤਰੀਕੇ ਦੇ ਨਾਲ। ਮੰਗਾਂ ਸਿਰਫ ਇਹੀ ਨੇ ਕਿ ਅਸੀਂ ਇੱਥੋਂ ਪੜ੍ਹ ਜਾਈਏ ਪਰ ਬਾਹਰ ਨਿਕਲ ਕੇ ਸਾਡਾ ਕੋਈ ਭਵਿੱਖ ਨਾ ਹੋਵੇ, ਇਹ ਵੀ ਇੱਕ ਸਵਾਲ ਹੈ। ਨਾਲ ਹੀ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਉਹਦੀ ਖੇਤੀਬਾੜੀ ਨੂੰ ਉੱਪਰ ਚੁੱਕਣ ਲਈ ਸਿਰਫ ਗੱਲਾਂ ਹੀ ਨਾ ਹੋਣ, ਜਿਨ੍ਹਾਂ ਲੋਕਾਂ ਨੇ ਖੇਤੀਬਾੜੀ ਨੂੰ ਉੱਪਰ ਚੁੱਕਣਾ ਹੈ, ਜਿਨ੍ਹਾਂ ਲੋਕਾਂ ਨੇ ਮਿੱਟੀ ਤੇ ਕੰਮ ਕਰਨਾ ਹੈ, ਫਸਲਾਂ ਦੀ ਵਿਭਿੰਨਤਾ ਤੇ ਕੰਮ ਕਰਨਾ ਹੈ, ਉਹਨਾਂ ਲੋਕਾਂ ਨੂੰ ਬਣਦਾ ਰੁਜ਼ਗਾਰ ਦੇ ਕੇ ਉਹਨਾਂ ਦੇ ਹੁਨਰ ਦਾ ਸਹੀ ਫਾਇਦਾ ਲਿਆ ਜਾ ਸਕੇ। ਤਾਂ ਇਸੇ ਨੂੰ ਲੈ ਕੇ ਧਰਨਾ ਚੱਲ ਰਿਹਾ। ਉਮੀਦ ਕਰਦੇ ਹਾਂ ਸਰਕਾਰ ਜਿਹੜੀਆਂ ਮੰਗਾਂ ਇਹ ਉਠਾ ਰਹੇ ਨੇ ਉਹਨਾਂ ਤੇ ਕੋਈ ਗੌਰ ਕਰੇਗੀ ਤੇ ਵਾਕਈ ਸਹਿਰਦਤਾ ਦਿਖਾਏਗੀ ਤੇ ਆਪਣੀਆਂ ਹੀ ਕੀਤੀਆਂ ਗੱਲਾਂ ਤੇ ਪੂਰਾ ਉਤਰੇਗੀ।